ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲੋ ਜੀ ਬਾਈ, ਅੱਜ ਪਹੁੰਚੇ ਆ ਦਸ਼ਮੇਸ਼ ਕੰਬਾਈਨ ਕੰਪਨੀ। ਇੱਥੇ ਵੀ ਐਮਰਜੈਂਸੀ ਆਉਣਾ ਪੈ ਗਿਆ। ਝੋਨੇ ਵਾਲਾ ਥ੍ਰੈਸ਼ਰ ਦਾ ਬਾਸਕਟ ਆ ਨਾ, ਉਹ ਤਾਂ ਸਮਝ ਲਓ ਭੁੱਲੀਓ ਫਿਰਦੇ ਤੇ ਚੇਤੇ ਹੀ ਨਹੀਂ ਹੈਗਾ ਵੀ ਉਹ ਵੀ ਲਿਆਉਣਾ ਹਨਾ, ਲੈ ਕੇ ਜਾਣਾ ਬਾਈ ਨਾਲ। ਤੁਹਾਨੂੰ ਪਤਾ ਉਧਰ ਝੋਨੇ ਦਾ ਸੀਜ਼ਨ, ਚਲੋ ਮਿਲ ਜਾਂਦਾ, ਮਾਰਾਂਗੇ ਹੱਥ ਪੱਲਾ ਹਨਾ, ਚਲੋ ਮਿਹਨਤ ਕਰਾਂਗੇ, ਖੱਟ ਕੇ ਲਿਆਵਾਂਗੇ। ਫਿਰ ਮੈਂ ਕਿਹਾ ਵੀ ਥ੍ਰੈਸ਼ਰ ਅਮਰਜੀਤ ਬਾਈ ਨੂੰ ਪਹਿਲਾਂ ਇਹਦੇ ਮਾਮੇ ਦੇ ਪਿੰਡ ਪਿਆ ਦਾ ਬਾਈ ਤੇ ਹੁਣ ਕਹਿੰਦਾ ਵੀ ਘਰੇ ਆ ਗਿਆ। ਮੈਂ ਕਿਹਾ ਚੱਲ ਫਿਰ ਅੱਜ ਮਲੇਰਕੋਟਲੇ ਗਿੱਲ ਬਾਈ ਵਾਲੀ ਗੱਡੀ ਹੈ ਨਾ, ਕੈਂਟਰ ਲੈ ਕੇ ਪਹੁੰਚਿਆ ਤਾਂ ਉਰੇ। ਮੈਂ ਕਿਹਾ ਚਲੋ ਥ੍ਰੈਸ਼ਰ ਆ ਨਾ ਚੱਕ ਕੇ ਲਈਏ ਬਾਈ ਜਾ ਕੇ, ਵੀ ਐਵੇਂ ਝੋਨੇ ਦੀ ਤੁਹਾਨੂੰ ਪਤਾ ਲੋੜ ਪੈਣੀ ਆ ਉੱਥੇ, ਕਈ ਫਸਲਾਂ 'ਚ ਹੋਰ ਵੀ ਝੋਨੇ ਵਾਲਾ ਪੈ ਜਾਂਦਾ, ਸੂਤ ਆ ਜਾਂਦੀ ਹੈ ਕਹਾਣੀ। ਫਿਰ ਮੈਂ ਪਹੁੰਚਿਆ ਅੱਜ ਜੀ ਦਸ਼ਮੇਸ਼ ਕੰਬਾਈਨ ਕੰਪਨੀ। ਇੱਕ ਨਾ ਬਾਈ ਵੀਡੀਓ ਦੇ ਵਿੱਚ ਨਾ ਇੱਕ ਬੰਦਾ ਕਮੈਂਟ ਕਰੀ ਜਾਂਦਾ, ਫੇਕ ਆਈਡੀ ਆ ਹਨਾ, ਡਿਟੇਲ ਸਾਰੀ ਕਢਾਈ ਹੋਈ ਆ। ਮੈਂ ਕਹਿੰਦਾ ਟਲ ਜਵੇ ਟਲ ਜਵੇ ਹਨਾ, ਕਾਹਨੂੰ ਚੱਕਰਾਂ 'ਚ ਪੈਂਦਾ, ਜੇ ਕਿਤੇ ਜਾੜ ਥੱਲੇ ਆ ਗਿਆ ਬਾਈ ਚੰਗਾ ਰਗੜਾਂਗੇ, ਛੱਡਦੇ ਨਹੀਂ ਫਿਰ ਤੈਨੂੰ ਹਨਾ। ਪਤਾ ਤੇਰਾ ਲੱਗ ਗਿਆ ਵੀ ਤੂੰ ਹੈ ਕੌਣ ਆ, ਕਿੱਥੇ ਦਾ ਹਨਾ। ਫੇਕ ਆਈਡੀ ਲਾਈ ਹੋਈ ਆ, ਆਈਡੀ ਦੇ ਉੱਤੇ ਨਾਮ ਨਹੀਂ ਲਾਇਆ ਹੋਇਆ। ਜੇ ਬਾਈ ਇੰਨਾ ਹੀ ਤੂੰ ਦਿਲ ਵਾਲਾ ਨਾ, ਜਿਗਰੇ ਵਾਲਾ ਹੈ ਨਾ, ਜੇ ਤੂੰ ਮੰਨਦਾ ਆਪਣੇ ਆਪ ਨੂੰ ਜਿਗਰੇ ਵਾਲਾ, ਤਾਂ ਮੇਰਾ ਵੀਰ ਬਣ ਕੇ ਨਾ ਫਿਰ ਮਾੜਾ ਜਿਹਾ ਨੌ ਥਾਂ ਟਿਕਾਣਾ ਆਪਣਾ ਦੱਸ ਕੇ ਨਾ ਨੰਬਰ ਦੇ ਆਪਣਾ, ਫੇਰ ਤੈਨੂੰ ਦੇਖੀਏ ਵੀ ਕੀ ਚੀਜ਼ ਆ ਤੂੰ। ਇਹ ਕਿਹੜਾ ਕਮੈਂਟਾਂ ਦੇ ਵਿੱਚ ਨਹੀਂ ਸ਼ੇਰ ਬਣੀਦਾ ਮੇਰਾ ਵੀਰ ਹਨਾ, ਅਸਲੀ ਤਾਂ ਸਾਹਮਣੇ ਆਏ ਤੇ ਪਤਾ ਲੱਗਦਾ ਨਾ ਤੂੰ ਕੀ ਆ। ਮੇਰੀ ਫੈਮਿਲੀ ਨੂੰ ਗਲਤ ਮਲਤ ਬੋਲਦਾ, ਜੇ ਜਿਹੜੀ ਇੱਕ 'ਚ ਵੱਜਣਾ ਮੇਰੀ 'ਚ ਵੱਜ ਆ ਜਾ, ਦੋ ਹੱਥ ਕਰਨੇ ਤਾਂ ਮੇਰੇ ਨਾਲ ਕਰ ਆ ਕੇ ਦੇਖ, ਤੈਨੂੰ ਨਾ ਪੁੱਤ ਧਰਤੀ ਚੱਟਣ ਲੱਗਦਾ ਤਾਂ ਕਹੀਂ ਹਨਾ। ਇੱਕਣਾ ਥੋੜੀ ਹੁੰਦਾ ਵੀ ਤੂੰ ਵੀਡੀਓ ਦੇ ਵਿੱਚ ਕਮੈਂਟ ਕਰ ਕਰਕੇ ਤੂੰ ਮੈਨੂੰ ਜਲੀਲ ਬੰਦ ਕਰਾ ਲੂੰਗਾ ਤੂੰ ਵੀਡੀਓ ਮੇਰੀ, ਇਹ ਨਹੀਂ ਬੰਦ ਹੋਣੀ, ਜਾ ਕਰ ਲਾ ਜਿਹੜਾ ਉਹ ਕਰਨਾ। ਪਰ ਜੇ ਤੂੰ ਹਿੰਮਤ ਵਾਲਾ ਹੈਗਾ ਨਾ, ਫੇਕ ਆਈਡੀ ਬਣਾ ਕੇ ਨਾ ਮਿੱਤਰਾ ਕਮੈਂਟ ਕਰ। ਕਮੈਂਟ ਕਰਨਾ ਨਾ ਤਾਂ ਰੀਅਲ ਆਈਡੀ ਨਾਮ ਲਾ ਕੇ ਨਾ ਆਪਣਾ ਨੰਬਰ ਭੇਜ ਕੇ, ਪਿੰਡ ਦਾ ਨਾਂ ਭੇਜ, ਦੱਸ ਤੂੰ ਵੀ ਵੀਰੇ ਤਕਲੀਫ ਮੈਨੂੰ ਕੀ ਆ, ਤੇਰਾ ਕੀ ਮਾੜਾ ਕਰਿਆ ਮੈਂ, ਮੈਨੂੰ ਦੱਸ ਦੇ ਕਿਰਾ, ਫੇਰ ਮੈਂ ਤੇਰੇ ਨਾਲ ਆਪੇ ਨਜਿੱਠੂੰਗਾ, ਠੀਕ ਆ। ਇੱਕ ਨਾ ਕਮੈਂਟ ਕਰਨੇ ਕਾ ਕੁਝ ਨਹੀਂ ਬਣਦਾ। ਬਾਕੀ ਜਿਹੜੇ ਵੀਰ ਚੰਗੇ ਕਮੈਂਟ ਕਰਦੇ ਆ ਨਾ, ਉਹਨਾਂ ਦਾ ਬਾਈ ਧੰਨਵਾਦ ਕਰਦੇ ਆ, ਲਵ you ਕਰਦੇ ਆ, ਸਾਰੇ ਵੀਰਾਂ ਦਾ ਧੰਨਵਾਦ, ਬਹੁਤ ਦਿਲੋਂ ਦਾ ਧੰਨਵਾਦ ਕਰਦੇ ਆ। ਬਾਕੀ ਹੈ ਨਾ ਬਾਈ ਫੋਨ, ਦੂਜਾ ਫੋਨ ਬਾਈ ਚੱਕਿਆ ਨਹੀਂ ਜਾਂਦਾ, ਬਹੁਤ ਫੋਨ ਆਉਂਦੇ ਆ ਮੇਰੇ ਵੀਰਾਂ ਦੇ, ਭਰਾਵਾਂ ਦੇ, ਉਹਦੇ ਕਰਕੇ ਵੀਰੇ ਸੌਰੀ ਮੰਗਦਾ ਹਨਾ ਵੀ ਥੋੜ੍ਹਾ ਜਿਹਾ ਤੁਹਾਨੂੰ ਪਤਾ ਰਿਪੇਅਰ ਰਪੂਰ ਦਾ ਕੰਮ ਅਲਝੇ ਹੋਏ ਤੇ ਇੱਧਰ। ਬਾਕੀ ਜਿਵੇਂ ਅੱਜ ਦੇਖ ਲਓ ਇਕੱਲੇ ਬੰਦੇ ਨੂੰ ਬਾਈ ਹਨਾ ਬਹੁਤ ਔਖਾ ਹੈ। ਚਲੋ ਇੱਕ ਬੰਦਾ ਸਮਾਨ ਸਮੂਨ ਲਿਆਉਣੇ ਤੇ ਹੋਏ ਫੇਰ ਗੱਲ ਹੋਰ ਆ। ਹੁਣ ਦੇਖ ਲਓ ਤੁਹਾਡੇ ਸਾਹਮਣੇ ਦਸ਼ਮੇਸ਼ ਕੰਬਾਈਨ ਕੰਪਨੀ ਇਕਾਨਵੇਂ ਸੌ ਦਸ਼ਮੇਸ਼ 'ਚ ਪਹੁੰਚੇ ਆ, ਥ੍ਰੈਸ਼ਰ ਲੈ ਕੇ ਜਾਣਾ, ਬਾਈ ਅਮਰਜੀਤ ਨੂੰ ਮਿਲਦੇ ਆ, ਫਿਰ ਦੇਖਦੇ ਆ ਬਾਈ ਥ੍ਰੈਸ਼ਰ ਕਿੱਥੇ ਪਿੰਡ ਆ ਇਹਦੇ ਬਾਈ ਦਾ ਨਾਲ ਹੀ ਪਿੰਡ ਆ ਉਰੇ ਤਿੰਨ ਚਾਰ ਕਿਲੋਮੀਟਰ ਤੇ, ਉੱਥੇ ਜਾ ਕੇ ਫਿਰ ਥ੍ਰੈਸ਼ਰ ਲਿਆਉਣਾ ਚੱਕ ਕੇ। ਚਲੋ ਮਿਲਦੇ ਆ ਜੀ ਫਿਰ। ਥ੍ਰੈਸ਼ਰ ਆਪਾਂ ਰੱਖ ਲਿਆ ਗੱਡੀ ਦੇ ਵਿੱਚ, ਥ੍ਰੈਸ਼ਰ ਬਾਸਕਟ ਆ ਨਾ, ਦੋ ਚੀਜ਼ਾਂ ਆਪਣੀਆਂ ਰਹਿੰਦੀਆਂ ਦੀਆਂ ਬਾਈ ਅਮਰਜੀਤ ਦੇ ਘਰੇ ਪਈ ਜਾਂਦੀਆਂ, ਚੱਕ ਪਿੰਡਾ ਫਟਾਫਟ ਜਾ ਕੇ ਉਧਰ ਭੱਜ ਕੇ ਨਾ ਚੱਕ ਕੇ ਲਿਆਇਆ। ਉਧਰ ਫੋਨ ਆਈ ਜਾਂਦੇ ਆ ਜੇ ਐਮ ਬੀ ਕੰਬਾਈਨ ਤੋਂ ਆਪਣੀ ਛਤਰੀ ਹਨਾ ਅੱਜ ਪਹੁੰਚ ਗਈ, ਉਹ ਵੀ ਫੋਨ ਲਾਈ ਜਾਂਦੇ ਉਧਰ ਵੀ ਬਾਈ ਆ ਜਾ। ਛਤਰੀ ਪਹਿਲਾਂ ਤਾਂ ਡਰਾਈਵਰ ਨੂੰ ਪਤਾ ਨਾ ਲੱਗਿਆ ਕਿੱਥੇ ਭੇਜਣੀ ਆ, ਫਿਰ ਮੁੰਡਾ ਸੇਵਕ ਵੀਰ ਆਪਣਾ ਮੂਹਰੇ ਭੇਜਿਆ ਉਹਨੇ ਜਾ ਕੇ, ਹੁਣ ਛਤਰੀ ਆਪਣੀ ਆ ਗਈ ਉੱਥੇ। ਚਲੋ ਚੱਲਦੇ ਆਂ ਜੀ ਹੁਣ ਨਾਭੇ ਨੂੰ, ਨਾਭਾ ਭਾਦਸੋਂ ਮਲੇਰਕੋਟਲੇ ਹੋ ਗਏ ਨਾ, ਫਿਰ ਦੇਖਦੇ ਆ ਮਸ਼ੀਨ ਦਾ ਕੀ ਕੀ ਕੰਮ ਕੀਤਾ ਸੇਵਕ ਬਾਈ ਨੇ ਅੱਜ, ਕਿੱਥੇ ਕਿੱਥੇ ਤੱਕ ਪਹੁੰਚੇ ਆ। ਚਲੋ ਚੱਲਦੇ ਆਂ ਜੀ ਫਿਰ। ਨਾਭੇ ਪਹੁੰਚ ਗਏ, ਹਜੇ ਨਾਭਾ ਘੱਟੋ ਘੱਟ ਵੀ ਸੱਤ ਅੱਠ ਕਿਲੋਮੀਟਰ ਆ। ਇੱਥੇ ਤੇ ਬਾਈ ਮਸ਼ੀਨਾਂ ਹਨਾ, ਜਿਹੜੀਆਂ ਮਸ਼ੀਨਾਂ ਦੀ ਰਿਪੇਅਰ ਜਾਂ ਮਸ਼ੀਨਾਂ ਦੀ ਬਣਨ ਇੱਥੇ ਤੇ ਲੱਗ ਗਈਆਂ, ਬਸ ਸ਼ੁਰੂ ਹੋ ਗਿਆ ਸਮਝ ਲਓ। ਇੱਕ ਫੈਕਟਰੀ ਸਮਝ ਲਓ ਲੰਘ ਗਈ, ਭਾਵੇਂ ਰਿਪੇਅਰ ਹੀ ਕਰਦਾ ਚਲੋ ਵੀ ਮਸ਼ੀਨਾਂ ਵਾਲੇ ਸਿਲਸਿਲੇ 'ਚ ਹਨਾ ਵੜ ਗਏ। ਬਾਕੀ ਨਾਭੇ ਤੇ ਬਾਈ ਰਿਕਾਰਡ ਏ ਤੋੜ ਕੰਮ ਆ। ਬਾਕੀ ਤੁਹਾਨੂੰ ਦਿਖਾਉਣਾ ਅੱਗੇ ਦੇਖਿਓ ਨਾ, ਆ ਦੇਖ ਲਓ ਬਾਈ ਨਵੀਆਂ ਮਸ਼ੀਨਾਂ। ਇਹ ਕਿਹੜੀ ਆ ਗਈ ਪੰਜ ਸੱਤ ਸੌ ਪੱਚੀ। ਇੱਥੇ ਬਾਈ ਪਤਾ ਨਹੀਂ ਲੱਗਦਾ ਨਾ, ਉਹ ਦੇਖੋ ਕਿਵੇਂ ਮਸ਼ੀਨ ਤੇ ਮਸ਼ੀਨ ਆ, ਪਤਾ ਹੀ ਨਹੀਂ ਕਿਹੜੇ ਕਿੱਧਰ ਨੂੰ ਆਈ ਜਾਂਦੀਆਂ ਕਿੱਧਰ ਨੂੰ ਜਾਈ ਜਾਂਦੀਆਂ। ਬਹੁਤ ਤਕੜੀ ਹੈ ਨਾ ਇੰਡਸਟਰੀ ਆ ਨਾਭੇ ਦੀ ਇਹ ਮਾਮਲੇ ਦੇ ਵਿੱਚ। ਇੱਧਰ ਨੂੰ ਗਈ ਆ ਇੱਕ ਰਾਣੀ ਬੁੱਕ ਦੀ, ਉਹ ਉਹ ਗਈ ਜਮੀ ਨਵੀਂ ਨਿਕਲ ਕੇ ਗਈ ਆ। ਇੱਥੇ ਤੇ ਘੋੜੀਆਂ ਦਾ ਮੇਲਾ ਲੱਗਦਾ ਮੈਨੂੰ ਨਾਭੇ ਨਾ, ਉਹ ਗੱਡੀਆਂ ਬਲੈਰੋਆਂ ਦੇ ਮਗਰ ਮੈਂ ਕਹਿੰਦਾ ਘੋੜੀਆਂ ਦਾ ਪਾ ਪਾ ਵੀਰ ਆਪਣੇ ਜਾਂਦੇ ਆ ਘੋੜੀਆਂ ਵਾਲੇ, ਜਿਵੇਂ ਆਹ ਦੇਖੋ ਬਲੈਰੋ ਦੇ ਮਗਰ, ਇਹ ਤਾਂ ਪਰਾਤੀ ਲਾ, ਉਹ ਸਾਹਮਣੇ ਜਾਂਦੀ ਆ ਗੱਡੀ। ਹਜੇ ਅੱਗੇ ਆਉਣੀ ਆ ਮਾਰਕੀਟ ਕਮੈਨਾਂ ਵਾਲੀ, ਹਜੇ ਨਹੀਂ ਆਈ। ਇਹ ਆਪਾਂ ਬਾਹਰੋਂ ਬਾਹਰ ਲੰਘ ਜਾਣਾ ਹੁਣ ਨਾ, ਜੇ ਕੈਂਟ ਰੋਡ ਤੋਂ ਆਉਂਦੇ ਫੇਰ ਉਧਰ ਬੜੀਆਂ ਫੈਕਟਰੀਆਂ ਆਉਣੀਆਂ ਤੀਆਂ। ਚਲੋ ਆ ਵੀ ਦਿਖਾਉਂਦੇ ਆ ਤੁਹਾਨੂੰ। ਆਪਾਂ ਨਾਭੇ ਦੇ ਬਾਹਰ ਬਾਹਰ ਇਹ ਨਿਕਲਿਆ ਏ ਹਨਾ, ਬਾਈਪਾਸ ਜਿਹੜਾ ਆਪਣੇ ਉਹਨੂੰ ਆਪਾਂ ਬਾਹਰ ਨੂੰ ਨਿਕਲਿਆ ਏ, ਅੰਦਰ ਤਾਂ ਆਪਾਂ ਗਏ ਨਹੀਂ ਨਾਭੇ ਦੇ ਨਾ, ਅੰਦਰ ਜਾਂਦੇ ਤਾਂ ਤੁਹਾਨੂੰ ਫੈਕਟਰੀਆਂ ਨਾ ਕੰਬਾਈਨ ਇੰਡਸਟਰੀਆਂ ਦਿਖਾਉਂਦੇ। ਇਧਰ ਨੂੰ ਤਾਂ ਹੁਣ ਥੋੜ੍ਹੀ ਜਿਹੀ ਰਹਿ ਗਈਆਂ ਬਸ। ਆ ਲਓ ਜੀ ਆਪਾਂ ਚੌਂਕ 'ਚ ਆ ਗਏ, ਰਾਧਾ ਸੁਆਮੀ ਚੌਂਕ ਆ ਜਿਹੜਾ ਨਾ, ਉਹ 'ਚ ਆ ਗਏ। ਇੱਥੇ ਤੋਂ ਬਾਅਦ ਆਪਣੇ ਆ ਗਈ ਪ੍ਰੀਤ, ਇਹ ਆ ਗਿਆ ਜੀ ਪ੍ਰੀਤ ਵਾਲਿਆਂ ਦਾ। ਇੱਧਰ ਆ ਗਿਆ ਸ਼ੋਰੂਮ ਜਿੱਥੇ ਜੇਸੀਬੀ ਬਣਦੀ ਆ, ਉਹ ਲੋਕ ਜੇਸੀਬੀ ਬਣਦੀ ਆ ਇਹਨਾਂ ਦੀ, ਉਹ ਆ ਗਿਆ ਸਾਹਮਣੇ। ਉਹਦੇ ਬਾਅਦ ਆ ਗਿਆ ਜੀ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਗੇਟ। ਇਹ ਆ ਗਈ ਪ੍ਰੀਤ ਕੰਪਨੀ, ਕੱਢੀ ਜਾਂਦਾ ਖੜੀ ਆ ਰਾਣੀ ਜਾਣ ਵਾਸਤੇ ਤਿਆਰ ਆ।
ਇੱਧਰ ਆ ਕੇ ਨਾਜਰ, ਇਹ ਵੀ ਖੜੀ ਆ, ਤਿਆਰ ਆ, ਦੋ ਤਿੰਨ ਤਿਆਰ ਖੜੀਆਂ ਅੰਦਰ, ਦੋ ਖੜੀਆਂ। ਇਹ ਬਈ ਮਸ਼ੀਨਾਂ ਨਾ ਸਾਰੀਆਂ ਜਿਹੜੀਆਂ ਨਾਭੇ ਦੇ ਮਾਰਕੇ ਦੇ ਵਿੱਚ ਆ, ਵਧੀਆ ਮਸ਼ੀਨਾਂ ਆ। ਸਾਰੀ ਕੰਬਾਈਨ ਇੰਡਸਟਰੀ ਉਹ ਆ। ਦਰਸ਼ਨ ਆ ਗਈ, ਹੀਰਾ ਆ ਗਈ, ਨਿਊ ਹੀਰਾ, ਸੰਸਾਰ, ਸਨਸੈਨ, ਪਤਾ ਨਹੀਂ ਕਿਹੜੀ ਆ ਇਹ। ਖਾਸੀਆਂ ਫੈਕਟਰੀਆਂ ਬਾਈ ਉਰੇ, ਪਤਾ ਨਹੀਂ ਲੱਗਦਾ ਹੈਗਾ ਇਹ ਰੋਡ ਤੇ ਵੀ ਆ ਵਿੱਚ ਨੂੰ ਅੰਦਰ ਨੂੰ ਜਾ ਕੇ ਬਹੁਤ ਆ ਨਾ। ਚਲੋ ਬਾਕੀ ਹੁਣ ਚੱਲਦੇ ਆਂ ਬਾਈ ਸੇਵਕ ਕੋਲ, ਦੇਖਦੇ ਆਂ ਕਿੱਥੇ ਕੁ ਪਹੁੰਚਿਆ ਕੰਮ ਅਜੇ। ਬਾਈ ਪਹੁੰਚ ਗਏ ਭਾਦਸੋਂ। ਗੱਡੀ ਨੇ ਬਹੁਤ ਸਾਥ ਦਿੱਤਾ ਗਿੱਲ ਬਾਈ ਵਾਲੇ ਸਾਡੀ ਨੇ ਅੱਜ ਬਾਈ। ਥ੍ਰੈਸ਼ਰ ਵਾਸਕਟ ਆਹ ਰੱਖਤਾ ਲਿਆ ਕੇ। ਸਪੈਕਾਂ ਸਪੂਕਾਂ ਬਈ ਐ ਹਜੇ ਹੈਗੀਆਂ ਨਾ ਕੰਮ ਦੀਆਂ, ਵਧੀਆ ਲਾਈਆਂ ਹੋਈਆਂ ਤੇ ਬੰਦਿਆਂ ਨੇ ਜਿਨ੍ਹਾਂ ਕੋਲ ਮਸ਼ੀਨ ਤੀ। ਗਿੱਲ ਆਪਣੇ ਅਮਰਜੀਤ ਬਾਈ ਕਹਿੰਦਾ ਵੀ ਬਾਈ ਪੂਰੇ ਸ਼ੌਂਕ ਗੱਲ ਰੱਖੀ ਹੋਈ ਸੀ। ਬਾਕੀ ਇੱਕ ਹਿਸਾਬ ਸਮਝ ਨਹੀਂ ਲੱਗੀ ਇਹਦੀ ਨਾ, ਫੱਟੀਆਂ ਜਿਹੜੀਆਂ ਆਪਣੇ ਆ ਪਿੱਛੇ ਵਾਲੀਆਂ, ਇਹ ਇਹਦੀਆਂ ਬੜੇ ਨੇੜੇ ਲਾਈਆਂ ਹੋਈਆਂ ਹਨਾ, ਜਿਵੇਂ ਲਹਿਰੀਆ ਟਾਈਪ ਕਹਿ ਦਿੰਦੇ ਆ ਆਪਾਂ। ਬਾਕੀ ਇਹਦੀਆਂ ਸਪਾਈਕ ਸਪਾਈਕਾਂ ਸਪੂਕਾਂ ਜਿਹੜੀਆਂ ਹੈ ਨਹੀਂ ਹਨਾ, ਕੁਛ ਕਾਂ ਨਿਕਲੀਆਂ ਹੋਈਆਂ, ਟੁੱਟ ਟੱਟ ਜਾਂਦੀਆਂ ਬਈ ਸੀਜ਼ਨ ਦੇ ਵਿੱਚ। ਇਹਨਾਂ ਨੂੰ ਨਵੀਆਂ ਲਾ ਕੇ ਬਣਾਵਾਂਗੇ ਇਹਦੀਆਂ ਗੱਲ ਹਨਾ ਥ੍ਰੈਸ਼ਰ ਦੀ। ਬਾਕੀ ਰਾਤ ਉੱਥੇ ਬਲਜੀਤ ਮਸ਼ੀਨ ਖੜੀ ਸੀ, ਬਲਜੀਤ ਬਾਈ ਮਸ਼ੀਨ ਵਾਲੇ ਬਾਈ ਨੇ ਥੋੜਾ ਜਿਹਾ ਗੁੱਸਾ ਕਰਿਆ ਨਾ, ਬਾਈ ਕਹਿੰਦਾ ਯਾਰ ਮੇਰੀ ਮਸ਼ੀਨ ਨੂੰ। ਮੈਂ ਵੀਰੇ ਤਾਂ ਕਰਕੇ ਕਹਿੰਦਾ ਨਾ ਵੀ ਸਾਡੇ ਨਾ ਟੈਂਕ ਦੇ ਵਿੱਚ ਬਿਸਤਰੇ ਬੁਸਤਰੇ ਪਏ ਤੇ, ਤਾਂ ਕਰਕੇ ਵੀ ਉਹ ਮਸ਼ੀਨ ਦਾ ਕੰਮ ਹੋਇਆ ਤਾਂ ਸੇਵਕ ਨੂੰ ਮੈਂ ਕਿਹਾ ਵੀ ਇੱਧਰ ਕੱਢ ਕੇ ਨਾ ਬਾਹਰ ਉਹਨੂੰ, ਚੱਲ ਉੱਥੇ ਇਹਨੂੰ ਲਾ ਲੈਂਦੇ ਆ। ਪਰ ਲਾ ਲਈ ਦੀ ਬਾਈ ਰਾਤ ਅੰਦਰ। ਜਿਵੇਂ ਬਿਸਤਰੇ ਬੁਸਤਰੇ ਬਾਈ ਟੈਂਕ ਦੇ ਵਿੱਚ ਜਾਣ ਵਾਲਾ ਸਮਾਨ ਸਾਰਾ ਹੀ ਵਿੱਚੇ ਪਿਆ ਤਾ, ਬਿਸਤਰੇ ਹੋ ਗਏ ਹਨਾ, ਖਾਣੇ ਪੀਣੇ ਵਾਲਾ ਸਮਾਨ ਜੋ ਵੀ ਟੈਂਕ ਦੇ ਵਿੱਚ, ਇਹਦੇ ਟੈਂਕ ਦੇ ਉੱਪਰ ਢੱਕਣ ਹੈ ਨਹੀਂ, ਉਹਦੇ ਕਰਕੇ ਕਿਹਾ ਥਾ ਨਾ ਆਪਾਂ ਨੇ ਤਾਂ ਬਾਈ ਇਹ ਬਲਜੀਤ ਮਸ਼ੀਨ ਵਾਲਾ ਬਾਈ ਦੀ ਜਿਹਦੀ ਹੈਗੀ ਸੀ, ਜਿਹਨੂੰ ਬਾਈ ਨੂੰ ਗੁੱਸਾ ਲੱਗਿਆ ਨਾ, ਤਾਂ ਉਹਦੇ ਕਰਕੇ ਵੀਰੇ ਸੌਰੀ। ਕੁਝ ਉਹ ਗੱਲਾਂ ਨਾ ਚੰਗੀਆਂ ਨਹੀਂ ਲੱਗਦੀਆਂ ਆਪਾਂ ਨੂੰ ਯਾਰ। ਫੀਲ ਮੈਨੂੰ ਬੜਾ ਹੋਇਆ ਅੱਜ ਵੀ ਯਾਰ ਕੀ ਚੱਕਰ ਆ ਇਹ। ਬਾਕੀ ਤਾਂ ਸਾਡੇ ਪੇਂਟਰ ਸਾਹਿਬ ਲੱਗੇ ਹੋਏ ਆ। ਕਿੱਦਾਂ ਬਾਈ, ਖਿੱਚੀ ਜਾਂਦਾ ਕੰਮ, ਖੁਰਚੀ ਜਾਂਦਾ ਮਸ਼ੀਨਾਂ?
ਠੀਕ ਹੈ ਵੀਰ ਜੀ। ਚੱਲੀ ਜਾਂਦਾ ਵੀਰੇ। ਹਾਂ ਜੀ ਹਾਂ, ਹਾਂਜੀ ਹਾਂ ਜੀ।
ਹੈਂ ਬਾਈ, ਸਫਾਈ ਬੜੀ ਆ ਰੰਗ ਦੀ ਨਾ। ਦੇਖੋ ਪਹਿਲਾਂ ਸਾਰਾ ਰੰਗ ਮੁੰਡਿਆਂ ਨੇ ਪੁਰਾਣਾ ਲਾਹ ਕੇ ਹਨਾ ਵੀ ਤਸੱਲੀ ਕਰਾਤੀ ਮਸ਼ੀਨ ਦੀ। ਆ ਦੇਖ ਲਓ ਤੁਹਾਡੇ ਸਾਹਮਣੇ ਚਾਦਰ ਜਿਹੀ ਜਿਹੀ ਆਪਾਂ ਨਵੀਂ ਕਹਿ ਦਿੰਦੇ ਆ ਨਾ, ਨਵੀਂ ਮਸ਼ੀਨ ਤਿਆਰ ਹੁੰਦੀ ਆ, ਇਹੋ ਜਿਹੀ ਚਾਦਰ ਕਰਤੀ ਸਾਰੀ ਨੂੰ ਗ੍ਰਾਈਂਡਰ ਮਾਰਦੇ ਹੋ ਪਹਿਲਾਂ, ਤਾਂ ਹੀ ਵੀਰੇ ਸਫਾਈ ਆਉਂਦੀ ਹੈ ਹਨਾ।
ਹਾਂ ਜੀ ਹਾਂ ਵੀਰੇ। ਹਾਂ ਜੀ।
ਜਿਵੇਂ ਉਹ ਬਾਹਰ ਮਸ਼ੀਨ ਖੜੀ ਆ ਰਾਤ ਜਿਹੜੀ ਦੇਖੀ ਆਪਾਂ ਨੇ, ਮੈਂ ਕਹਿੰਦਾ ਸਾਨੂੰ ਤਾਂ ਰਾਤ ਅਸੀਂ ਮੰਨੀ ਆ ਨਾ ਵੀ ਇਹ ਦੋ ਹਜ਼ਾਰ ਮਾਡਲ ਆ।
ਜਿਵੇਂ ਹਾਂ ਜੀ ਵੀਰੇ। ਠੀਕ ਹੈ, ਫਿਨਿਸ਼ਿੰਗ ਹੋ ਜਾਂਦੀ ਨਾ ਵੀਰੇ ਫਿਰ, ਜੇ ਹੁਣ ਰੰਗ ਤੇ ਰੰਗ ਕਰਦੇ ਆ, ਉਹ ਜ਼ਿਆਦਾ ਟਾਈਮ ਰੁਕਦਾ ਨਹੀਂ।
ਹਾਂ, ਦੋ ਦੋ ਚਾਰ ਸੀਜ਼ਨਾਂ ਬਾਅਦ ਫਿਰ ਉਤਰਨ ਲੱਗ ਜਾਂਦਾ ਵਾ ਨਾ।
ਹਾਂ ਜੀ ਹਾਂ। ਹੁਣ ਦੇਖੋ ਐਨ ਲਿਸ ਲਿਸ ਕਰਦੀ ਹੈ ਜਮਾਂ, ਦੇਖੋ ਫੇਰ।
ਹਾਂ ਨਹੀਂ ਮੈਂ ਦੇਖ ਲਿਆ ਉਹ ਹਿਸਾਬ ਆ ਦੇ ਵੀ ਚਾਦਰ ਦੇਖਣ ਲਾਤੀ ਮੁੰਡਿਆਂ ਨੇ ਥੱਲੇ। ਨਹੀਂ ਵਧੀਆ ਵੀਰੇ, ਜੇ ਵਧੀਆ ਕਰੇਗਾ ਨਾ ਮਾਰਕੀਟ ਵੀ ਅਗਲਾ ਪੁੱਛਦਾ ਵੀ ਆ ਵੀ।
ਹਾਂ ਜੀ। ਬਾਕੀ ਕਰਾਉਣ ਵਾਲੇ ਨੂੰ ਵੀ ਚਾਹੀਦਾ ਵੀ ਮਿਹਨਤ ਦਾ ਮੁੱਲ ਦੇਣ, ਆਪਾਂ ਕੰਮ ਸਹੀ ਕਰੀਏ।
ਹਾਂ ਸਹੀ ਗੱਲ ਆ, ਸਹੀ ਗੱਲ। ਕਿੰਨੇ ਪੈਸੇ ਲੈਂਦੇ ਫੁੱਲ ਫੁੱਲ ਮਸ਼ੀਨ ਕਰਾਈ ਦੇ?
ਫੁੱਲ ਮਸ਼ੀਨ ਦਾ ਪਚਵੰਜਾ ਹਜ਼ਾਰ ਰੁਪਇਆ ਵੀਰੇ।
ਫੁੱਲ ਪੰਜ ਟੋਟਲੀ ਮੰਨ ਲਾ ਜਿਹੇ ਜੀ ਮਰਜ਼ੀ ਹੋਵੇ ਖੜਾਉਣੀ ਤੈਂ, ਸਾਰਾ ਸਿਸਟਮ ਤੈਂ ਕਰਨਾ ਜੇ ਮੰਨ ਲਾ।
ਹਾਂ ਜੀ ਹਾਂ, ਹਾਂ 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 ਜੀ ਹਾਂ। ਪ੍ਰੀਤ ਨਾ ਹੋਵੇ ਪੀਲੀ,
ਅੱਛਾ
ਉਹਦਾ ਥੋੜਾ ਪਾਊਡਰ ਕੋਟਿੰਗ ਕਰਕੇ ਪੇਂਟ ਉਤਰਦਾ ਨਹੀਂ।
ਅੱਛਾ
ਹਾਂ, ਉਹਦਾ ਥੋੜਾ ਜਿਹਾ ਜ਼ਿਆਦਾ ਹੋ ਜਾਂਦਾ ਕੰਮ।
ਅੱਛਾ, ਪ੍ਰੀਤ ਦੇ ਉਤਰਦਾ ਨਹੀਂ ਹੈ।
ਹਾਂ, ਮੰਨ ਲਓ ਜੇ ਇੱਕ ਫੀਲਡ ਤੇ ਦੋ ਘੰਟੇ ਲੱਗਣੇ ਨੇ ਤਾਂ ਉਹ ਛੇ ਖਾਊਗੀ ਇੱਕ ਫੀਲਡ ਕੱਲੀ, ਇੰਨਾ ਫਰਕ ਆ।
ਹਾਂ, ਇੰਨਾ ਪੱਕਾ ਰੰਗ ਕਰਦੇ ਆ ਪ੍ਰੀਤ ਵਾਲੇ ਹੈਂ।
ਹਾਂ ਜੀ।
ਵਾਹ ਜੀ ਵਾਹ, ਆਹ ਠੀਕ ਆ।
ਹਾਂ
ਜੇ ਬਾਹਰ ਬੂਰ ਐਮਪੀ ਉਂਪੀ ਜਾਣਾ ਹੋਵੇ ਚੱਲ ਜੰਨਾ,
ਗਏ ਤਾਂ ਨਹੀਂ ਹੈਗੇ ਵੀਰੇ ਹਲੇ ਫਿਲਹਾਲ, ਆਪਾਂ ਤੋਂ ਉਰੀ ਨਹੀਂ ਮੁੱਕਦਾ ਕੰਮ।
ਤੈਨੂੰ ਭੇਜ ਦਈਏ। ਹੈਂ ਹਾਂ ਹਾਂ ਠੀਕ ਆ, ਚੱਲ ਹਾਂ ਠੀਕ ਆ।
ਹਾਂ, ਉਰੀ ਚੱਲੀ ਜਾਂਦਾ ਮਹਾਰਾਜ ਦੀ ਕਿਰਪਾ ਨਾਲ।
ਨਹੀਂ ਉਰੀ ਠੀਕ ਆ, ਸੇਵਕ ਕੋਲ ਵਧੀਆ।
ਬਾਕੀ ਸ਼ੌਂਕ ਤੌਰ ਤੇ ਹੀ ਕਰਦੇ ਆ ਆਪਾਂ, ਕੋਈ ਬੜਾ।
ਠੀਕ ਆ ਬਾਈ। ਇਹ ਮੁੰਡਾ ਕਹਿੰਦਾ ਵੀ ਇਹ ਤੇ ਇੱਕੀ ਦੇ ਪਤਾ ਲੱਗਿਆ ਵੀ ਦਸ ਪੰਦਰਾਂ ਕਿੱਲਿਆਂ ਦਾ ਮਾਲਕ ਆ। ਦੇਖੋ ਨਾ ਜਿਹਨੇ ਕੰਮ ਕਰਨਾ, ਆਹ ਦੇਖ ਲਓ ਤੁਸੀਂ, ਦਸ ਪੰਦਰਾਂ ਕਿੱਲਿਆਂ ਦਾ ਮਾਲਕ ਆ ਨਾ, ਲੱਗਦਾ ਵਧੀਆ ਵੀਰੇ ਮਿਹਨਤ ਕਰਨਾ ਹਨਾ, ਬਹੁਤ ਵਧੀਆ ਗੱਲ ਆ।
ਹਾਂ ਜੀ ਹਾਂ, ਖੇਤੀ ਵੀ ਕਰੀਦੀ ਵੀਰੇ ਨਾਲ, ਆਪਣੇ ਕੋਲ ਕਵੈਨ ਵੀ ਆਪਦੀ ਆਪਾਂ ਨਵੀਂ ਲਈ ਸੀ।
ਨਹੀਂ ਨਹੀਂ ਬਹੁਤ ਵਧੀਆ ਗੱਲ ਆ, ਬੈਠ ਕੇ ਵੀ ਕੀ ਕਰਨਾ। ਉਹੀ ਤਾਂ ਕਹਿਣਾ, ਜੇ ਦਸ ਕਿੱਲਿਆਂ ਦਾ ਕਿਤੇ ਬੈਠ ਕੇ ਥੋੜੀ ਰੋਟੀ ਖਾਣੀ ਆ ਨਾ, ਉਹਨੂੰ ਉਹਦੇ ਕਨੀ ਥੋੜੀ ਦੇਖਣਾ, ਵਧਾਓ ਸਭ ਕੋ ਦਸ ਤੇ ਪੰਦਰਾਂ ਹੋਣ, ਉਹ ਖੁਸ਼ੀ ਦੀ ਗੱਲ ਆ।
ਹਾਂ ਜੀ
ਜੇ ਹੁਣ
ਹਾਂ, ਨਾਲੇ ਉਹ ਜਾਇਦਾਦ ਦਾ ਵੀਰੇ ਕਿਆ ਹੰਕਾਰ ਆ ਹਨਾ, ਉਹ ਤਾਂ ਪਿਓ ਦਾਦਿਆਂ ਨੇ ਦਿੱਤੀਆਂ ਦੀਆਂ, ਗਾਹਾਂ ਚਲੇ ਜਾਣੀਆਂ ਨੇ।
ਸਭ ਕੋਲ, ਹਾਂ ਸਹੀ ਗੱਲ ਆ, ਇੱਥੇ ਹੀ ਰਹਿਣੀ। ਸਹੀ ਗੱਲ ਆ ਜੀ, ਆਪ ਦੀ ਬਣੀ ਦਾ ਹੁੰਦਾ ਨਾ ਵੀ ਆਪ ਦੀ ਬਣੀ ਆ।
ਹਾਂ, ਮਹਾਰਾਜ ਨੇ ਅੰਗ ਪੈਰ ਸਹੀ ਸਲਾਮਤ ਦਿੱਤੇ ਨੇ ਤਾਂ ਕਹਿ ਲਓ।
ਹਾਂ
ਜਿੱਦਾਂ ਹੁਣ ਅਗਲਾ ਕਹੀ ਜਾਂਦੇ ਨੇ ਨਾ ਵੀ ਪੰਜਾਬ 'ਚ ਕੁਛ ਹੈ ਨਹੀਂ, ਹੈ ਨਹੀਂ, ਬਾਈ ਸਾਡੇ ਕੋਲ ਸਾਨੂੰ ਬੰਦੇ ਨਹੀਂ ਮਿਲਦੇ ਲੈ ਕੰਮ ਕਰਦੇ ਨੂੰ।
ਸਭ ਕੁਛ ਆ ਵੀਰੇ, ਕੰਮ ਨਹੀਂ ਮੁੱਕਦਾ।
ਹਾਂ, ਅਸੀਂ ਤਿੰਨ ਜਣੇ ਆ, ਸਾਨੂੰ ਸਾਰੀ ਦਿਹਾੜੀ ਪੱਬ ਨਹੀਂ ਲੱਗਦੇ, ਸਾਨੂੰ ਦੋ ਬੰਦਿਆਂ ਦੀ ਹਾਲੇ ਵੀ ਲੋੜ ਆ।
ਸਹੀ ਸਹੀ ਗੱਲ ਆ ਵੀਰੇ। ਮੈਂ ਤੈਨੂੰ ਉਹੀ ਗੱਲ ਕਰਦਾ ਨਾ, ਹੁਣ ਆ ਮਸ਼ੀਨ ਲਈ ਆ, ਠੀਕ ਆ।
ਹਾਂ
ਹੁਣ ਕਈ ਬਾਈ ਮੈਨੂੰ ਕਹਿੰਦੇ ਯਾਰ ਤੂੰ ਯਾਰ ਵਿਹਲਾ ਵੀ ਰਹਿ ਲਿਆ ਕਰ ਕਦੇ। ਮੈਂ ਕਿਹਾ ਯਾਰ ਵਿਹਲਾ ਰਹਿ ਕੇ ਕਿਆ, ਸਰੀਰ ਨੂੰ ਵਧਾਉਣਾ ਹੀ ਆ, ਹੈਂ ਮਿਹਨਤ ਕਰਾਂਗੇ ਹੈ ਕਿ ਨਹੀਂ, ਕੁਛ ਬਣਾਂਗੇ, ਠੀਕ ਨੀ ਗੱਲ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਕਿਸੇ ਦਾ ਤਾਨਾ ਮਿਹਣਾ ਕੋਈ ਮਾਰਦਾ ਸੁਣੋ ਨਾ, ਇੱਧਰ ਦੀ ਪਾਓ ਕੱਢ ਦੋ ਹਨਾ।
ਉਹ ਉਹ ਤਾਂ ਦੁਨੀਆ ਭਰ
ਇੱਥੇ ਸਾਨੂੰ ਚੰਗੇ ਕਹਿਣ ਵਾਲੇ ਵੀ ਬਹੁਤ ਆਉਂਦੇ ਨੇ, ਸ਼ਾਬਾਸ਼ ਵੀ ਦੇ ਜਾਂਦੇ ਨੇ।
ਵੀਰੇ ਤੇਰੇ ਸਾਹਮਣੇ ਹੁਣ ਤੂੰ ਮੇਰੀ ਵੀਡੀਓ ਦੇਖਦਾ ਹੀ ਆ, ਮਾੜੇ ਵੀ ਵਿੱਚ ਬਹੁਤ ਦੇਖਦੇ ਆ ਨਾ, ਚੰਗੇ ਵੀ ਬਹੁਤ ਦੇਖਦੇ ਆ।
ਹਾਂਜੀ ਹਾਂ,
ਕਈਆਂ ਤਾਂ ਜਮੇ ਹੀ ਮਤਲਬ ਸਰੀ ਲਾਣਾ ਬਾਈ ਇਹਦਾ ਮੈਂ ਇਹਨੇ ਮਰ ਜਾਣਾ, ਤਵਾ ਬਹੁਤ ਕਰਦਾ ਲੱਗਦਾ ਸੀ। ਇਹ 'ਚ ਕਾਹਦੀ ਤਵਾ ਯਾਰ, ਤਮਾ ਵਾਲੀ ਕਾਹਦੀ ਗੱਲ ਆ, ਜੇ ਕੋਈ ਮਿਹਨਤ ਕਰਦਾ ਤਮਾ ਥੋੜੀ ਯਾਰ ਉਹ 'ਚ।
ਸਹੀ ਗੱਲ ਆ ਜੀ। ਹਾਂ, ਤਮਾ ਵਾਲੀ ਤਾਂ ਹਾਂ ਕਹ ਤਮਾ ਕਾਹਦੀ ਹੋਈ ਆ। ਨਾਲੇ ਐ ਬਾਈ ਕੰਮ ਕਰਦੇ ਆ ਉਰੇ ਸੌ ਤਰ੍ਹਾਂ ਦਾ ਆਪਾਂ ਨੂੰ ਕੋਈ ਮਿਲਦਾ ਬੰਦਾ ਹਨਾ, ਕੋਈ ਨੌਲੇਜ ਵਾਲਾ ਲਾ ਲਓ।
ਵੀਰੇ ਨੌ ਹੁਣ ਤੂੰ ਆ ਐਡੀ ਫੈਕਟਰੀ ਦੇ ਇੰਡਸਟਰੀ ਦੇ ਵਿੱਚ ਆ, ਤੈਨੂੰ ਸੌ ਤਰ੍ਹਾਂ ਦਾ ਬੰਦਾ ਮਿਲਣਾ ਉਰੇ, ਹੈਂ ਸੌ ਤਰ੍ਹਾਂ ਦੀ ਗੱਲਬਾਤ ਪਤਾ ਲੱਗਣੀ ਆ।
ਹਾਂ ਹਾਂ ਜੀ ਹਾਂ। ਹੁਣ ਉਹ ਪ੍ਰੀਤ ਵਾਲੇ ਅੰਕਲ ਨੇ, ਉਹ ਸਾਨੂੰ ਖੇਤੀ ਬਾਰੇ ਗੱਲਾਂ ਦੱਸ ਕੇ ਗਏ ਵੀ ਤੁਸੀਂ ਐਵੇਂ ਐਵੇਂ ਕਰਿਆ ਕਰੋ।
ਹੂੰ
ਉਹ ਹੁਣ ਚੰਗੀ ਚੀਜ਼ ਤਾਂ ਮਿਲੀ ਨਾ ਸਿੱਖਣ ਨੂੰ, ਹੁਣ ਘਰੇ ਬੈਠੇ ਨੂੰ ਆਪਾਂ ਨੂੰ ਕੌਣ ਦੱਸਦਾ।
ਫੇਰ ਪਤਾ ਹੀ ਲੱਗਿਆ ਗਾਹਾਂ ਬਦਲਣ ਨੂੰ ਐ, ਗਾਹਾਂ ਸਟੱਪੇ ਜਿਹੜੇ ਇੱਕ ਪੌੜੀ ਦਾ ਹੈਗਾ ਨਾ ਇਹ।
ਹਾਂ ਜੀ ਹਾਂ,
ਬਾਕੀ ਰੰਗ ਵਾਲੀ ਤਾਂ ਬਾਈ ਤਸੱਲੀ ਦਿੰਦੇ ਆ ਕਰਾ ਇਹ ਮੁੰਡੇ। ਇੱਥੇ ਉਹ ਬਾਹਰ ਮਸ਼ੀਨ ਖੜੀ ਆ, ਤੁਹਾਨੂੰ ਉਹ ਵੀ ਦਿਖਾ ਦਿੰਦਾ ਕਰੀ, ਰਾਤ ਤਾਂ ਹਨੇਰੇ 'ਚ ਦਿਖੀ ਨਹੀਂ। ਬਾਕੀ ਆਪਣੇ ਵਾਲੀ ਤਾਂ ਨਵੇੜ ਦੂ ਅੱਜ
ਹਾਂਜੀ ਹਾਂ, ਨਿਬੜੂ ਨਿਬੜੂ।
ਲਾਤੀ ਅੱਜ ਇਹਨੇ ਸ਼ੈੱਡ ਰਾਤ ਬਾਈ ਇੱਥੇ ਹੀ ਲਾ ਦਿੱਤੀ ਫਿਰ ਨਾ ਬਿਸਤਰੇ ਬੁਸਤਰੇ। ਫਿਰ ਬਾਕੀ ਇਹਨੇ ਹਿੱਸਾ ਖੋਲਿਆ ਤਾਂ ਅੱਜ, ਹਿੱਸਾ ਖੋਲ ਕੇ ਕਹਿੰਦਾ ਮੋਰਨੀਆਂ ਨਾ, ਮੋਰਨੀਆਂ ਟੁੱਟੀਆਂ ਹੋਈਆਂ ਨੇ ਆਪਣੇ। ਇੱਕ ਤਾਂ ਤੋਤਾ ਬਾਈ ਕਿੱਦਾਂ ਤੋਤੇ ਲੰਨਿਆਂ ਨਜ਼ਾਰੇ ਹੈਂ। ਮੋਰਨੀਆਂ ਮੈਂ ਤਾਂ ਕਿਹਾ ਤਾਂ ਪੁਰਾਣੇ ਮਾਡਲ ਵਾਲੀਆਂ ਲਾ ਦੇ, ਪਰ ਸੇਵਕ ਬਾਈ ਮੰਨਿਆ ਨਹੀਂ, ਕਹਿੰਦਾ ਪਲੇਟ ਆ ਜਿਹੜੀ ਮੋਰਨੀ ਵਾਲੀ ਇਹ ਲਾਉਣੀ ਆ ਬਾਈ ਤੇਰੇ ਮਸ਼ੀਨ ਨੂੰ। ਮੈਂ ਕਿਹਾ ਚੱਲ ਜਿਵੇਂ ਤੇਰੀ ਇੱਛਾ ਹੈ ਨਾ ਉਹ ਕਰ ਲੈ ਭਾਈ। ਇੱਧਰਲੀ ਇੱਧਰਲੀ ਤਾਂ ਹੋ ਗਈ ਹੈ ਨਾ ਓਕੇ, ਇੱਧਰਲੀ ਤਾਂ ਹੋ ਗਈ ਆ ਕਿੰਗ ਪਿੰਨ। ਮੈਂ ਕਿਹਾ ਕਿੰਗ ਕੁੰਗ ਪਿੰਨਾਂ ਦਾ ਵੀ ਕੰਮ ਹੈ ਬਾਈ ਨਾਲ ਦੀ ਨਾਲ ਹਨਾ, ਧੱਕੀ ਜਾਂਦੇ ਆ ਮੁੰਡੇ। ਹੋਰ ਜੋਗੇ ਰੋਟੀ ਰੋਟੀ ਮਿਲ ਗਈ ਟਾਈਮ ਕਾ, ਕੋਈ ਦਿੱਕਤ ਦਿੱਕਤ ਤਾਂ ਨਹੀਂ ਆਈ?
ਹਾਂਜੀ, ਵਧੀਆ ਜੀ ਵਧੀਆ। ਮੈਂ ਕਿਹਾ ਭਾਜੀ ਸਾਰਾ ਕੁਝ ਮਿਲ ਰਿਹਾ ਇੱਥੇ। ਮੈਂ ਕਿਹਾ ਤੁਹਾਡੀ ਜੈ ਜੈਕਾਰ ਇੱਥੇ ਭਾਜੀ, ਇੱਥੇ ਜੈ ਜੈਕਾਰ ਹੈ।
ਹੈਂ
ਜਿਹੜਾ ਵੀ ਆਉਂਦਾ ਬਾਈ NINDER ਭਾਈ ਆਇਆ ਨਹੀਂ, ਨਿੰਦਰ ਭਾਈ ਆਇਆ ਨਹੀਂ ਹੈਗਾ।
ਚਲੋ ਤਾਂ ਮਹਾਰਾਜ ਦੀ ਕਿਰਪਾ।
ਹਾਂਜੀ ਹਾਂਜੀ। ਤੇ ਅੱਜ ਉਹ ਮੁੰਡੇ ਵੀ ਤੁਹਾਡੇ, ਮੈਂ ਕਹਿੰਦਾ ਅੱਜ ਆਏ ਸੀ ਉਹ ਤੁਹਾਨੂੰ ਮਿਲਣ ਆਏ ਸੀ।
ਹੋਰ ਹਾਂ, ਮੇਰੇ ਕੋਲੇ ਆਏ ਤੇ ਮੁੰਡੇ ਵੀਡੀਓ ਦੇਖਦੇ ਤੇ ਆਪਣੀ। ਹਾਂ, ਬਹੁਤ ਵੀਰ ਆਪਣੇ ਇੱਧਰ ਲਾਗੇ ਤਾਗੇ ਦੇ ਸਾਰੇ ਹੀ।
ਹਾਂਜੀ ਹਾਂਜੀ। ਠੀਕ ਹੈ ਜੀ।
ਕੱਲ ਸਾਹਮਣੇ ਕੱਲ ਗੱਡੀਆਂ ਕਿਵੇਂ ਰੋਕਦੇ ਤੇ ਮੂਹਰੇ ਲਾ ਲਾ ਕੇ।
ਮੈਂ ਤਾਂ ਹੀ ਨਾ, ਮੈਂ ਕਿਹਾ ਭਾਈ ਦੇ ਸਾਰੇ ਬੰਦੇ ਯਾਰ ਦੋਸਤ ਮਿੱਤਰ ਸਾਰੇ ਰੋਕੀ ਜਾਂਦੇ ਮੈਂ ਕਿਹਾ।
ਨਹੀਂ ਨਹੀਂ, ਕੋਈ ਨਹੀਂ, ਬਾਬੇ ਦੀ ਕਿਰਪਾ ਪੂਰੀ। ਹੁਣ ਆ ਰਹੇਗੀ ਪਾ ਲਾ ਇਹਨੂੰ ਵੀ, ਛਿੰਮਾ ਛਿੰਮਾ ਪਾ ਲਈ ਕਿ ਢਿੱਲ ਢੁੱਲ ਨਾ ਰਹੇ।
ਬਸ ਸਹੀ ਮੈਂ ਨਾ ਮਤਲਬ ਨਹੀਂ ਬੰਦਾ ਜੀ।
ਹਾਂ, ਛਤਰੀ ਲਾਤੀ।
ਅੱਜ ਰਾਤ ਹੀ ਰਾਤ।
ਪਹੁੰਚ ਗਏ ਕਰਤਾਰ ਇੰਡਸਟਰੀ ਦੇ ਅੰਦਰ। ਦੇਖੋ ਬਾਈ, ਇੱਧਰ ਮਸ਼ੀਨਾਂ ਦੇ ਵਿੱਚ ਡੀਜ਼ਲ ਪੈਂਦਾ ਲਾਈਨ ਦੇ ਉੱਤੇ। ਦੋ ਸੌ ਲੀਟਰ ਦਾ ਡਰਾਮਾ ਐਂ ਲਟਕਦਾ ਹਨਾ, ਤਾਂ ਔਖਾ ਕਿੰਨਾ ਲੱਗਦਾ। ਪੰਜਾਹ ਲੀਟਰ ਤੋਂ ਦੋ ਸੌ ਲੀਟਰ ਦਾ ਡਰਾਮਾ ਬਾਈ, ਕੱਲੀ ਕੱਲੀ ਟੈਂਕੀ ਦੇ ਵਿੱਚ ਨਾ ਲਾਈਨ ਤੇ ਉੱਪਰ ਡੀਜ਼ਲ ਪਾ ਰਿਹਾ। ਬਾਕੀ ਲਾਈਨ ਤੇ ਬਾਈ ਮੇਲਾ ਲੱਗਿਆ ਪਿਆ। ਕਰਤਾਰ ਚਾਰ ਹਜ਼ਾਰ, ਵਿੱਚੇ ਏਸੀ, ਵਿੱਚੇ ਵਿਦਆਊਟ ਏਸੀ। ਉਹਦੇ ਬਾਅਦ ਪਿੱਛੇ ਇੱਕ ਏਸੀ ਵਾਲੀ ਖੜੀ ਆ, ਤਿਆਰ ਹੁੰਦੀ ਆ, ਉਹਦਾ ਹਜੇ ਕੈਬਨ ਨਹੀਂ ਤਿਆਰ ਹੋਇਆ, ਨਹੀਂ ਤੁਹਾਨੂੰ ਦਿਖਾਉਣੇ ਵੀ। ਬਾਕੀ ਇੰਜਣ ਬੀ ਐਸ ਫੋਰ। ਕਰਤਾਰ ਇੰਡਸਟਰੀ ਦਾ ਟੂਰ ਅੱਜ ਇਹ ਸਾਰੇ ਕੰਮ ਕਰਕੇ ਨਾ ਸੇਵਕ ਨੂੰ ਫ੍ਰੀ ਕਰਿਆ ਜਾਂਦਾ। ਟਾਇਰਾਂ ਜਿਹੜੇ ਪਿੱਛੇ ਵਾਲੇ ਹਨਾ, ਮੇਰੀ ਸਲਾਹ ਵੀ ਇੱਥੇ ਦੇ ਟਾਇਰ ਲਿਜਾ ਕੇ ਪਾਈ ਆ, ਪਏ ਆ ਟਾਇਰ। ਇਹ ਤੇ ਸਾਡਾ ਬਾਈ ਜਿੰਦਰ ਆ। ਕਿੱਦਾਂ ਜਿੰਦਰ ਬਾਈ?
ਵਧੀਆ ਵੀਰੇ, ਵਧੀਆ ਵਧੀਆ।
ਹਾਂ, ਅੱਜ ਕਿੱਧਰ ਫਿਰਦਾ?
ਉਹ ਵੀਰ ਉਹਨਾਂ ਨੂੰ ਮਸ਼ੀਨ ਦਵਾਈ ਹੋਈ ਆ।
ਇਹ ਵੀਰ ਭਾਈ ਉਹੀ ਆ ਸਕੰਜਾ, ਜਿਹਨੇ ਸਕੰਜਾ ਬਣਾਇਆ ਤਾ ਨਾ ਬਾਈ, ਸਾਨੂੰ ਵੀ ਬਣਾ ਕੇ ਦੇ ਦੇ ਵੀਰੇ ਯਾਰ ਇਹ।
ਹਾਂ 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 ਹਾਂ, ਹੋ ਗਿਆ ਹੋ ਗਿਆ। ਗੱਲ ਹੀ ਕੋਈ ਨੀ ਯਾਰ, ਕੱਲ ਨੂੰ ਭੇਜ ਦੇ ਹੋਰ ਦੱਸ।
ਹੈਂ, ਅਗਲੇ ਸੀਜ਼ਨ ਬਣਾ ਕੇ ਦੇ।
ਨਹੀਂ, ਇੱਥੋਂ ਹੀ ਲੈ ਜੀ ਬਸ, ਕੱਲ ਨੂੰ ਲਿਆਵਾਂਗੇ ਜਦੋਂ ਮੈਂ ਮਸ਼ੀਨ ਲਿਆਉਂ ਬਣਿਆ ਪਿਆ, ਚੱਕ ਲਿਆਵਾਂਗੇ ਤੇ ਕਿਹੜੀ ਤੈਨੂੰ।
ਬਣਿਆ ਪਿਆ? ਅੱਛਾ, ਲੈ ਵੀ ਅੱਜ ਗੱਡੀ ਗਈ ਦੀ ਤਾਂ ਦੱਸਿਆ ਹੀ ਨਹੀਂ।
ਕੋਈ ਗੱਲ ਨੀ, ਫੋਨ ਹੀ ਨਹੀਂ ਹੋਇਆ ਆਪਣਾ।
ਅੱਛਾ, ਅੱਜ ਮਸ਼ੀਨ ਲੈ ਕੇ ਚੱਲੇ ਆ।
ਕੱਲ ਨੂੰ ਲੈ ਕੇ ਜਾਣੀ।
ਅੱਛਾ ਵੀਰੇ, ਸਕੰਜਾ ਇੱਧਰ ਆ ਕਿਵੇਂ? ਉਹ ਇੱਕ ਨੇ ਖੜੀ ਖੜੇ ਬਸ ਖੜੀ ਮਸ਼ੀਨ ਦੇ ਉੱਪਰ ਫੀਟਰ ਰੱਖ ਕੇ ਪੈਨਾਂ ਕੱਢ ਲੈਣੀ ਆ, ਇਹ ਰੋੜ ਕੇ ਹੋ ਜੂ ਅੱਗੇ ਪਿੱਛੇ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਬਸ ਠੀਕ ਆ, ਮੇਰਾ ਵੀ ਰੱਖੀ ਇੱਕ ਬਣਾ ਕੇ ਚੰਗਾ।
ਜਿੱਥੇ ਮਰਜ਼ੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਹਾਂ,
ਪੈਣੇ ਮਾਮੇ ਕੇ ਪਏ ਨੇ ਬਣੇ ਹੋਏ, ਮਾਮੇ ਕੇ ਪਏ ਨੇ ਪਏ ਨੇ ਪਏ ਬਣੇ।
ਬਸ ਤੂੰ ਇੱਕ ਛੱਡ ਦੀ ਬਸ, ਰੱਖ ਲਈ ਮੈਂ ਅੱਜ ਅੰਦਰ ਦੇ ਘਰੇ ਪਜਾ ਦੀ ਬਸ, ਚਾਹੇ ਦੁਕਾਨ ਤੇ ਰੱਖ ਲਈ ਆਪਣੀ ਤੇ।
ਕੋਈ ਨਾ ਕੋਈ ਇੱਥੇ ਪਹੁੰਚਦਾ ਹੋ ਜੂ ਤੇਰਾ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨੀ।
ਅੱਜ ਬਜਿੰਦਰ ਬਾਈ ਮਸ਼ੀਨ ਲੈਣ ਆਏ ਆ, ਡਿਲੀਵਰੀ ਅੱਜ।
ਹਾਂ ਹਾਂ ਵੀਰੇ, ਮਸ਼ੀਨ ਲੈਣਾ ਆ। ਹਾਂ, ਇੱਕ ਅੱਜ ਆ, ਇੱਕ ਕੱਲ ਨੂੰ ਆ, ਇੱਕ ਦੋ ਅਗਲੇ ਹਫ਼ਤੇ ਨੇ ਗਈਆਂ।
ਅੱਛਾ ਠੀਕ ਆ।
ਰਾਏਕੋਟ ਏਰੀਏ ਚ ਕਰਤਾਰਾ ਕਰਤਾਰਾ ਹੋ ਗਈਆਂ।
ਉਹ ਪਤਾ ਕੀ ਆ, ਸਰਵਿਸ ਜਿਹੜੀ ਅੱਜ ਦੇ ਟਾਈਮ ਜਿਹੜੀ ਕੰਪਨੀ ਸਰਵਿਸ ਆ, ਉਹ ਆ ਦੇ ਲੈ ਤੇਰੇ ਸਾਹਮਣੇ ਲਾਈਨ ਤੇ ਮੇਲਾ ਲੱਗਿਆ।
ਹਾਂ ਸਰ, ਮੇਨ ਗੱਲ ਤਾਂ ਸਰ ਬਿਲਕੁਲ। ਜਿਹੜੀ ਹੁਣ ਕੱਲ ਕੱਲ ਨੂੰ ਫੋਰ ਬਾਈ ਫੋਰ ਜਾਣੀ ਆ ਰਾਏਕੋਟ, ਉਹਨਾਂ ਨੂੰ ਬੀ ਐਸ ਥ੍ਰੀ ਦਵਾਈ ਸੀ ਪਿਛਲੇ ਸੀਜ਼ਨ ਗਈ ਆ।
ਹਾਂ ਹਾਂ ਹਾਂ।
ਮੂੰਗੀ ਦੇ ਇੱਕ ਉਹਨਾਂ ਨੂੰ ਫੀਡ ਮੂੰਗੀ ਦੇ ਵੀ ਦੇਤੀ ਮੰਨ ਲਓ ਸੀਜ਼ਨ ਤੋਂ ਬਾਅਦ, ਉਹਨਾਂ ਨੇ ਇੱਕ ਫੇਰ ਬੁੱਕ ਕਰਾਤੀ। ਕਹਿੰਦੇ ਬਾਈ ਨਜ਼ਾਰੇ ਆ ਗਏ।
ਅੱਛਾ, ਇੱਕ ਇੱਕ ਲੈ ਗਏ ਤੇ ਹੁਣ ਕਹਿੰਦੇ ਇੱਕ ਹੋਰ ਦਵਾ।
ਹਾਂ, ਇੱਕ ਹੋਰ ਦਵਾ।
ਅੱਛਾ,
ਅਗਲੀ ਵਾਰੀ ਕਹਿੰਦੇ ਹੋ ਸਕਦਾ ਏਸੀ ਵਾਲੀ ਲੈ ਲਈਏ ਮੱਕੀ ਵੇਲੇ ਨੂੰ।
ਨਹੀਂ ਚੱਲ ਵਧੀਆ, ਨਹੀਂ ਵਧੀਆ ਵਧੀਆ ਬਾਈ, ਮਿਹ- ਜਿਹੜਾ ਬੰਦਾ ਮਿਹਨਤ ਕਰਦਾ ਉਹਦੇ ਵਾਸਤੇ ਧੰਦਾ ਮਾੜਾ ਨਹੀਂ।
ਬਹੁਤ ਵਧੀਆ ਮੁੰਡਾ, ਮਿਹਨਤੀ ਆ ਗੋਪੀ ਆਪਣਾ ਗੋਇੰਦਵਾਲ ਤੋਂ। ਗੋਇੰਦਵਾਲ ਤੋਂ ਮੁੰਡਾ ਗੋਪੀ ਆਪਣਾ ਮਿੱਤਰ ਆ, ਬਹੁਤ ਮਿਹਨਤ ਕਰਦਾ, ਮੱਕੀ ਬੀਜਣ ਬੂਜਣ ਸਾਰਾ ਕੁਝ ਤੁਸੀਂ ਲੈਂਦੇ ਆ।
ਹਾਂ, ਨਹੀਂ ਠੀਕ ਆ, ਠੀਕ ਆ, ਠੀਕ ਆ,
ਆਲੂਆਂ ਦਾ ਕੰਮ ਬਹੁਤ ਵਧੀਆ ਉਹਦਾ ਵੀਰੇ ਦਾ।
ਠੀਕ ਆ। ਹੁਣ ਸਕੰਜਾ ਬਾਈ ਦੇ ਕੇ ਰੱਖੀ ਜਗ੍ਹਾ ਤਿਆਰ ਆ, ਨਾਲੇ ਬਾਈ ਦੀਆਂ ਵੀਡੀਓ ਪਾਵਾਂਗੇ, ਟੱਪਿਆ ਫਿਲਟਰ ਤਾਰਾਂਗੇ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ। ਨਾ ਨਾ, ਕੋਈ ਗੱਲ ਨਹੀਂ, ਕੱਲ ਨੂੰ ਪਹੁੰਚਦਾ ਹੋ ਜੂ ਇੱਥੇ, ਹੋਰ ਦੱਸ।
ਬਸ ਠੀਕ ਆ, ਕੱਲ੍ਹ ਨੂੰ ਪਜਾ ਦੇਵੇ ਇੱਥੇ।
ਕੋਈ ਗੱਲ ਨਹੀਂ, ਇਹਦੇ ਮਸ਼ੀਨ ਤਾਂ ਤੇਰੀ ਇੱਥੇ ਆ ਨਾ ਦੋ ਦਿਨ।
ਹੋਰ ਹਾਂ, ਉਰੀ ਕੱਲ੍ਹ ਨੂੰ ਵੀ ਉਰੀ ਆ, ਕੱਲ੍ਹ ਨੂੰ ਕੱਲ੍ਹ ਨੂੰ ਉਰੀ ਆ ਮਸ਼ੀਨ।
ਮੈਂ ਕੋਈ ਗੱਲ ਨਹੀਂ, ਕੱਲ ਪਹੁੰਚਦਾ ਹੋ ਜੂ।
ਹੋਰ ਠੀਕ ਠਾਕ?
ਹਾਂ ਵਧੀਆ ਬਾਈ ਜਾਨਾ।
ਅੱਜ ਤਾਂ ਯਾਰ ਫਿਰ ਤੂੰ ਮੇਰੇ ਏਰੀਏ 'ਚ ਵੀ ਭੱਜਿਆ ਦੇਣਾ, ਤੂੰ ਮੈਨੂੰ ਹੋਰ ਕਿਤੋਂ ਕਰ ਲੈਂਦਾ ਫੋਨ।
ਹੈਂ ਅੱਛਾ, ਉਹ ਮੈਂ ਬਸ ਤੈਨੂੰ ਪਤਾ ਵੀ ਇੱਕ ਥੋੜੀ ਕਾਲੀ ਦੀ, ਮੈਂ ਕਿਹਾ ਵੀ ਜੇ ਤੈਨੂੰ ਪਹਿਲਾਂ ਮੇਰੀ ਸਲਾਹ ਪਤਾ ਅਮਰਜੀਤ ਬਾਈ ਕਹਿੰਦਾ ਵੀ ਬੰਦਾ ਨਹੀਂ ਕੋਈ, ਤੂੰ ਕੱਲਾ ਕੀ ਕਰੇਂ, ਥ੍ਰੈਸ਼ਰ ਕਿਵੇਂ ਲੋਡ ਕਰੇਂਗਾ?
ਠੀਕ ਆ, ਹਾਂ ਹਾਂ
ਮੈਂ ਕਿਹਾ ਚੱਲ ਮੈਂ ਰੱਖ ਲੈਣਾ, ਕੱਲ ਵੀ ਭਿੰਦਰ ਜਿੰਦਰ ਨੂੰ ਲੈ ਚੱਲਦਾ ਨਾਲ, ਅਸੀਂ ਰੱਖ ਲਾਂਗੇ।
ਠੀਕ ਆ। ਰਾਤ ਦਾ ਅਸੀਂ ਥੋੜਾ ਜਲਦੀ ਚ ਲੰਘੇ, ਤੇਰੀ ਮਸ਼ੀਨ ਜਦੋਂ ਇੱਥੋਂ ਲੰਘੀ ਆ ਰਾਤ ਨੂੰ ਮੈਂ ਇੱਥੇ ਫੈਕਟਰੀ 'ਚ।
ਹਾਂ ਓਹੋ ਬਈ ਤੂੰ ਫੋਨ ਲਾਉਂਦਾ ਪਤੰਦਰਾ, ਮੈਂ ਮੂਹਰੇ ਗੱਡੀ 'ਚ ਤਾਂ।
ਉਹ ਮੁੰਡਾ ਥੋੜਾ ਜਿਹਾ ਕਾਲੇ ਬਾਹਰੋਂ ਆਇਆ ਤੇ ਮੁੰਡਾ ਕੈਨੇਡਾ ਚੋਂ
ਹੁਣ ਚੱਲਦੇ ਦੇਖ ਕੇ ਆਉਣੇ ਬਾਈ, ਹੁਣ
ਹੈਂ
ਇੱਕ।
ਹੁਣ ਚੱਲ ਦੇਖ ਕੇ ਆਉਣੇ ਆਪਾਂ, ਚੱਲਦੇ ਆ
ਚਲੋ ਚਲੋ ਬਾਈ ਚਲੋ, welcome ਆ
ਚੱਲਦੇ ਉੱਥੇ, ਚੱਲਦੇ ਉੱਥੇ
ਉਧਰ ਹੀ ਜਾਣਾ
ਵੀਰੇ ਯਾਰ। ਆ ਪੁੱਛ ਲੈ ਜਿੰਦਰ ਉਹਨੇ ਮੱਕੀ ਜਾ ਕੇ ਆਇਆ ਮੇਰੇ ਕੋਲ ਉੱਥੇ।
ਚੱਲੀਏ ਫਿਰ।
ਅਮਰੀਤ ਵੀਰੇ ਤੋਂ ਮੈਂ ਦੇਖੀ ਆ, ਆਪਣੇ ਮਸ਼ੀਨ ਦੇਖੀ ਆ ਮੈਂ ਜੀ।
ਹਾਂ ਜਿੰਦਰ ਬਾਈ ਆਹ ਡਬਲ ਥ੍ਰੈਸ਼ਰ ਆ ਨਾ, ਇਹ ਆ ਬਾਈ ਡਬਲ ਥ੍ਰੈਸ਼ਰ।
ਹਾਂ, ਇਹ ਡਾਊਨ ਤਰ੍ਹਾਂ
ਕਈ ਬੰਦੇ ਕਹਿੰਦੇ ਨਾ, ਹਾਂ ਉਹੀ ਉਹ ਗੱਲ ਆ, ਕਈ ਬੰਦੇ ਪਤਾ ਕੀ ਕਹਿੰਦੇ ਯਾਰ ਟੋਟਾ ਵਾਲਾ ਕਰਦੇ ਡਬਲ, ਇਹ ਕਿਹੜਾ ਪਲੇਟ ਲੱਗੇ ਹੋਏ ਆ, ਆਹੀ ਆ ਬਸ ਮੰਨ ਲਓ ਆਹ ਪੱਤੀ ਜੀ ਆ ਬਸ, ਇਹ ਪੱਤੀ ਆ, ਇਹਦਾ ਮਤਲਬ ਬਈ
ਚੱਲਿਆ ਹੋਇਆ ਤੂੰ ਕਿੱਥੇ ਹੋਇਆ ਨਾ ਨਾ, ਇਹਦਾ ਕਿਹੜਾ ਪਲੇਟ ਆ? ਆਹ ਤੇ ਸਪੈਸ਼ਲ ਪੱਤੀ ਉੱਤੇ ਬਦਲੀ ਜਾਂਦੀ ਆ।
ਇਹ ਘਾਹ ਜਾਂਦੀ ਹੈ ਖੁੱਲੀ
ਫੂਸ ਯਾਰ ਖਿੱਚਣਾ ਇਹਨੇ, ਹੋਰ ਤਾਂ ਕੁਛ ਨਹੀਂ।
ਆ ਆ ਆ ਚੀਜ਼ ਆ ਜਿਹੜੀ ਚੂਹਾ
ਸਟੀਲ ਦੀ ਪੱਤੀ ਲੱਗੀ ਆ,
ਹਾਂ ਹਾਂ
ਮੰਨੋ, ਇਹ ਵੀ ਨਹੀਂ ਘਸਦਾ। ਆ ਉੱਤੇ ਪਤਲੀ ਪੱਤੀ ਜਿਹੜੀ ਲੱਗੀ ਆ, ਆਹ ਸਟੀਲੀ ਪੱਤੀ, ਇਹ ਕਦੋਂ ਮਰਜ਼ੀ ਚੇਂਜ ਕਰ ਲਓ।
ਸਟੀਲੀ ਪੱਤੀ ਲਾਤੀ, ਪੱਤੀ ਦਾ ਪੱਤੀ ਦਾ ਕਰਤਾਰ ਦੀ ਆਹ ਗੈਡ ਨਾਮ ਦੀ ਨਹੀਂ ਘਾਰਦੀ
ਹਾਂ,
ਇਹ ਨਹੀਂ ਘਾਹ, ਸਹੀ ਗੱਲ।
ਹੈਂ, ਇਹ ਵੀ ਬਾਹਲੀ ਵਧੀਆ ਚੀਜ਼ ਆ।
ਇਹ ਚੀਜ਼ ਵਧੀਆ।
ਮੈਂ ਵੀ ਗਾਹਾਂ ਨੂੰ ਲੈ ਕੇ ਜਾਣੀ ਆ, ਦਸ਼ਮੇਸ਼ ਦੇ ਹੀ ਫਿੱਟ ਕਰਾਂਗਾ।
ਕੋਈ ਗੱਲ ਨਹੀਂ, ਆਹੀ ਪਾ ਦਿੰਦੇ, ਹੁਣੇ ਪਾ ਦਿੰਦੇ ਆ ਫੁੱਲ,
ਹਾਂ ਹੁਣ ਤਾਂ ਪਾ ਲਿਆ। ਇਹ ਕਿਤੇ ਇਹ ਕਿਤੇ ਜਵਾਬ ਥੋੜੀ ਦਿੰਦੇ ਆਪਣੇ ਹੁਣ ਤੇਰੇ ਸਾਹਮਣੇ ਮੱਕੀ ਵਾਲਾ ਕਟਰਾ ਦੇਖ ਲਾ।
ਹੁਣੇ ਲਾ ਦਿੰਦੇ ਆ। ਹਾਂ, ਮਰਜ਼ੀ ਬਦਲਨੀ ਆ, ਬਦਲ ਲੈਂਦੇ ਆ। ਬਿਲਕੁਲ ਸਹੀ ਗੱਲ।
ਹੈਂ ਨਹੀਂ ਐਂ ਜਵਾਬ ਆਪਾਂ ਨੂੰ ਨਹੀਂ ਜਵਾਬ ਦਿੰਦੇ ਹੈਗੇ ਯਾਰ। ਹੁਣ ਮੇਰੀ ਸਲਾਹ ਵੀ ਟਾਇਰ ਵੀ ਇੱਥੇ ਦੇ ਲੈ ਜਾਵਾਂ, ਸਣੇ ਰੇਮੇ ਲੈ ਜਾਵਾਂ।
ਲਾ ਦੇ ਲਾ ਦੇ ਲਾ ਦੇ ਲਾ ਦੇ ਲਾ ਦੇ।
ਮੈਂ ਲੈ ਜਾਣੇ। ਮਨਜੀਤ ਵੀਰਾ ਕਹਿੰਦਾ ਕਹਿੰਦਾ ਆ ਜੀ, ਮੈਂ ਫੋਨ ਲਾਇਆ ਤਾ ਕੱਲ, ਫੋਨ ਲਾਉਂਦਾ ਤਾ।
ਠੀਕ ਆ, ਨੌ ਸੋਲਾਂ ਦੇ ਪਏ ਨੇ ਉੱਥੇ, ਚੱਕ ਕੇ ਲਾ ਦੇ ਨੌ।
ਆ ਆ ਮੈਂ ਨੌ ਸੋਲਾਂ ਦੀ ਆ,
ਹਾਂ ਹਾਂ, ਉੱਥੇ ਜਮਾ ਹੀ ਨਾ ਮਾਤਰ ਚੱਲੇ ਪਏ ਨੇ, ਉਹ ਲਾ ਦਿੰਦੇ ਆ।
ਉਹੀ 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 ਪਾ ਦਨੇ ਆਪਾਂ ਨੇ। ਬਾਕੀ ਇੰਡਸਟਰੀ ਦੇ ਵਿੱਚ ਇਕੱਠ ਬਾਈ ਪੂਰਾ ਹੋਇਆ, ਮੈਂ ਪੂਰਾ ਮੇਲਾ ਲੱਗਿਆ। ਕਿਤੇ ਕਟਰ ਤਿਆਰ ਹੁੰਦਾ, ਇੱਧਰ ਟਰੈਕਟਰ ਤਿਆਰ ਹੁੰਦਾ। ਦੇਖੀਏ ਵੀ ਤਾਂ ਡਬਲ ਥ੍ਰੈਸ਼ਰ ਕਿੱਥੇ ਖੜੀ ਆ।
ਹਾਂ ਹਾਂ, ਦਸਵੇਂ ਮਹੀਨੇ ਦਸ ਤਰੀਕ ਤੱਕ ਪੂਰਾ ਜ਼ੋਰ ਰਹਿਣਾ ਹੁਣ ਫਿਰ ਪਰ ਰਾਤ।
ਪੂਰਾ ਹੁਣ ਤਾਂ ਪੂਰਾ ਜ਼ੋਰ ਆ, ਹੁਣ ਰੋਡ ਤੇ ਤਾਂ ਮਸ਼ੀਨਾਂ ਖੜੀਆਂ ਇਹਨਾਂ ਦੀਆਂ, ਖੜਾ ਹੋਣ ਨੂੰ ਜਗ੍ਹਾ ਨਹੀਂ ਰਹੀ ਹਨਾ।
ਸਹੀ ਗੱਲ ਆ, ਸਹੀ ਗੱਲ।
ਇੱਧਰ ਆਪਣੇ ਕਟਰ ਤਿਆਰ ਹੁੰਦੇ ਆ, ਆ ਬੈਠੇ ਆ ਬੰਦੇ ਕਟਰ ਵਾਲੇ। ਚਲੋ ਦੇਖਦੇ ਆ ਡਬਲ ਥ੍ਰੈਸ਼ਰ। ਗੇਟ ਤੋਂ ਬਾਹਰ ਆ ਗਏ। ਮੈਂ ਕਹਿੰਦਾ ਵੀ ਇੱਧਰ ਛੋਟੀ ਹੈ ਨਾ ਜਿਹੜੀ ਜ਼ਿਆਦਾ ਉਧਰਲੇ ਬਾਹਰਲੇ ਸਟੇਟਾਂ ਦੇ ਵਿੱਚ ਚੱਲਦੀ ਆ, ਡਿਲੀਵਰੀ ਨਾਲ ਦੀ ਨਾਲ ਦੇਈ ਜਾਂਦੇ ਆ ਬਾਈ। ਮੇਲਾ ਲੱਗਿਆ ਪਿਆ ਰਾਤ ਨੂੰ, ਜਿੰਨੀਆਂ ਵੀ ਡਿਲੀਵਰੀ ਰਾਤ ਨੂੰ। ਬਾਕੀ ਇੱਧਰ ਐਮਪੀ ਵਾਲਾ ਕਟਰ ਆ ਜਿਹੜਾ ਨਾ, ਅਠਾਰਾਂ ਇੰਚੀ ਕਟਰ ਜਿਹਨੂੰ ਕਹਿੰਦੇ ਐਮਪੀ ਦੇ ਵਿੱਚ ਕਈ ਵੀਰਾਂ ਦਾ ਆਪਣੇ ਦਾ ਫੋਨ ਆਉਂਦਾ ਵੀ ਐਮਪੀ ਦੇ ਵਿੱਚ ਕਿਹੜਾ ਕਟਰ ਚੱਲੂਗਾ। ਆਹ ਕਟਰ ਆ ਬਾਈ ਕਰਤਾਰ ਕੰਪਨੀ ਦਾ, ਇਹ ਅਠਾਰਾਂ ਇੰਚ ਦੇ ਦਾ ਸਿਆੜ ਆ ਜਿਹੜਾ ਐਮਪੀ ਵਾਲੀ ਮੱਕੀ ਨੂੰ ਦੇਖ ਕੇ ਨਾ ਇਹ ਕਟਰ ਬਣਾਇਆ, ਬੜੀ ਘੈਂਟ ਚੀਜ਼ ਬਣਾਤੀ ਇਹਦੀ। ਅੱਛਾ ਆਹ ਲਈ ਆ ਬਾਈ ਤੁਸੀਂ, ਠੀਕ ਆ, ਮੁਬਾਰਕਾਂ ਵੀਰੇ ਪਹਿਲਾਂ ਤਾਂ ਤੁਹਾਨੂੰ।
ਹਾਂਜੀ ਹਾਂਜੀ, ਵਧੀਆ ਜੀ, ਵਧਾਈਆਂ ਤੁਹਾਨੂੰ।
ਹੈਂ ਇਹ ਮਾਡਲ ਕਿਹੜਾ, ਡੀਲੈਕਸ ਆ ਨਾ?
ਹਾਂਜੀ, ਆਹੀ ਹੈ ਚੌਵੀ।
ਹਾਂ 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 ਠੀਕ ਆ ਠੀਕ ਆ।
ਡੀਲੈਕਸ ਚੌਵੀ ਅਰਜ ਚੌਥੀ ਮਸ਼ੀਨ ਅਗਰ ਵਿੱਚ ਬਾਈ ਕੋਲੇ,
ਹੈਂ
ਚੌਥੀ ਲੱਗ ਗਈ ਜੀ ਇਹ।
ਚੌਥੀ ਮਸ਼ੀਨ ਲਿਜਾ ਰਿਹਾ।
ਇਹ ਤਾਂ ਕਰਤਾਰ ਦੇ ਫੈਨ ਆ ਪੱਕੇ।
ਹਾਂ ਹਾਂ, ਕਰਤਾਰ ਦੇ ਫੈਨ ਆ ਬਿਲਕੁਲ ਸਹੀ ਗੱਲ।
ਹਾਂ ਇਹ ਤਾਂ ਕਰਤਾਰਾਂ ਦੇ, ਇਹ ਹੋਰ ਕੰਪਨੀ ਤਾਂ ਮਿਲਦੇ ਹੀ ਨਹੀਂ ਕਿਸੇ ਚ, ਯਾਰ ਵੀ ਦੇ ਕਰਤਾਰ 'ਚ ਮਿਲਦੇ ਆ ਇਹ।
ਨਾ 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 ਨਾ,
ਬਾਈ ਤਾਂ ਵਧੀਆ ਸਿਰ ਤੋਂ ਚੇਰ ਦਾ ਕੰਮ ਵੀ ਵਧੀਆ ਚੱਲਦਾ।
ਹਾਂ ਹਾਂ ਹਾਂ, ਤੇਰੇ ਬੱਚੇ ਦਾ ਕੰਮ
ਜੇ ਬਾਈ ਪੁਰਾਣੀ ਨਵੀਂ ਕੋਈ ਮਸ਼ੀਨ ਆ ਨਾ ਬਾਈ ਨੇ ਕਿਸੇ ਨੇ ਦੇਣੀ ਹੁੰਦੀ ਆ ਤਾਂ ਬਾਈ ਨੰਬਰ ਦੱਸ ਦੇ ਵੀਰੇ ਆਪਣਾ।
ਹਾਂ, ਲੈ ਲਿਆ ਕਰੋ ਕੋਈ। ਚੁਰਾਨਵੇਂ ਇੱਕ ਸੌ ਉਨਾਸੀ ਬਿਆਲੀ ਪੰਜ ਸੌ ਨੜਿਨਵੇਂ, ਬਿਆਲੀ ਪੰਜ ਸੌ ਨੜਿਨਵੇਂ।
ਚੁਰਾਨਵੇਂ ਇੱਕ ਉਣਾਸੀ ਬਿਆਲੀ ਪੰਜ ਸੌ ਨੜਿਨਵੇਂ।
ਦੂਜਾ ਇਹਦਾ ਬਾਈ ਦਾ, ਇਹ ਨਾਲ ਆ ਮੇਰੇ ਪਾਰਟਨਰ।
ਠੀਕ ਆ, ਚੱਲ ਨੰਬਰ ਆ ਠੀਕ ਆ, ਦੋਨਾਂ ਹੀ ਪਾਰਟਨਰ ਚ ਕਰੀ ਜਾਂਦੇ ਕੰਮ। ਠੀਕ ਆ ਠੀਕ ਆ।
ਨਵੀਂ ਲੈਣੀ ਹੋਵੇ ਕਿਸੇ ਤਾਂ ਵੀ ਵਿੱਚ ਕੱਟ ਲੈਣਾ ਵੀਰੇ,
ਠੀਕ। ਲੋਨ ਲੂਨ ਵਾਲੀ, ਲੋਨ ਲੂਨ ਵਾਲੀ ਹੁੰਦੀ ਆ ਤੁਹਾਡੇ ਕੋਲ?
ਲੋਨ ਵਾਲੀ ਨਹੀਂ, ਉਹ ਨਹੀਂ ਹੈ ਸਾਡੇ ਕੋਲ।
ਲੋਨ ਵਾਲੀ ਤੇ ਬੜੇ ਫੋਨ ਆਉਂਦੇ ਯਾਰ। ਜੇ ਬਾਈ ਲੋਨ ਲੱਗੀ ਦਵਾ ਕੋਈ।
ਠੇਕੇ ਤੇ ਦੇ ਦਿੰਦੇ ਬਾਈ ਹੁਣੀ, ਨਵੀਂ ਮਸ਼ੀਨ ਵੀ ਠੇਕੇ ਤੇ ਦੇ ਦਿੰਦੇ ਆ।
ਠੀਕ, ਨਵੀਂ ਹੋ, ਬਿਲਕੁਲ ਨਿਊ ਪੀਸ
ਬਿਲਕੁਲ ਨਵੀਂ। ਹਾਂ, ਨਿਊ ਪੀਸ।
ਠੇਕੇ ਦੇ ਦਿੰਦੇ ਆ। ਹੈਂ, ਵਾਹ ਜੀ ਵਾਹ, ਕਿੱਡਾ ਦਿਲ ਆ ਬਾਈ ਜਿਗਰਾ ਦੇਖੋ ਨਾ, ਨਹੀਂ ਨਵੀਂ ਲੈ ਕੇ ਅਗਲਾ ਤੱਤੀ ਧੁੱਪ ਨਹੀਂ ਲੱਗਣ ਦਿੰਦਾ ਮਸ਼ੀਨ ਨੂੰ।
ਹਾਂ ਹਾਂ ਹਾਂ।
ਇਹ ਬਾਈ ਉਹਨੇ ਠੇਕੇ ਤੇ ਨਵੀਂ ਮਸ਼ੀਨ ਆ ਨਾ, ਠੇਕੇ ਤੇ ਚੜਾ ਦਿੰਦੇ ਆ। ਡੀਲੈਕਸ ਮਾਡਲ ਆ ਕਰਤਾਰ ਦਾ, ਇਹਨਾਂ ਨੇ ਲਈ ਆ। ਇਹਨਾਂ ਕੋਲ ਚੌਥ ਚਾਰ ਪੰਜ ਮਸ਼ੀਨਾਂ ਪਹਿਲਾਂ ਹੈਗੀਆਂ ਹਨਾ, ਹੁਣ ਇਹ ਹੋ ਗਈ, ਇਹਦੇ ਬਾਅਦ ਹੋਰ ਵੀ ਪਹਿਲਾਂ ਵੀ ਦੋ ਤਿੰਨ ਮਸ਼ੀਨਾਂ ਇਹਨਾਂ ਕੋਲੇ। ਵਧੀਆ। ਇੱਧਰ ਇਹਦੀ ਡਿਲੀਵਰੀ ਹੋ ਗਈ ਬਾਈ, ਇਹ ਚੱਲੀ ਆ ਆਪਣੇ ਡਿਲੀਵਰੀ ਸਾਰੀ ਰਾਤ ਬਾਈ ਡਿਲੀਵਰੀ ਹੋਈ ਜਾਂਦੇ, ਰਾਤ ਦਸ ਗਿਆਰਾਂ ਵਜੇ ਤੱਕ ਮਸ਼ੀਨਾਂ ਹਨਾ ਮਿਲੀ ਹੋ ਗਈਆਂ। ਆਹ ਲਓ ਜੀ, ਚੱਕ ਦਾ ਕੰਮ ਆ ਬਾਈ ਨੇ। ਇਹ ਇਹ ਜਿੰਦਰ ਤੇਰੇ ਬੰਦਿਆਂ ਦੀ ਆ?
ਹਾਂ ਹਾਂ, ਇਹ ਲਾਲੂ ਲੈ ਕੇ ਜਾ ਰਿਹਾ।
ਹਾਂ
ਆਹ ਤੇ ਲਾਲੂ ਬਾਈ ਖੜਾ ਆਪਣਾ।
ਠੀਕ ਆ ਠੀਕ ਆ। ਲਾਲੂ ਬਾਈ ਮੁਬਾਰਕਾਂ ਤੈਨੂੰ ਬਹੁਤ ਬਹੁਤ।
ਮਾਸੂ ਵਾਲੇ ਜਾ ਰਹੀ ਆ ਬਾਈ ਉਹਨਾਂ ਦੀ।
ਮਸਤੂਆਣੇ ਮਾਛੂ ਵਾੜਾ, ਠੀਕ ਆ ਠੀਕ ਆ ਠੀਕ ਆ।
ਹਾਂ, ਤੇਰੇ ਨੇੜੇ ਹੀ।
ਤਾਂ ਮੇਰੇ ਮੇਰੇ ਕੋਲੇ ਜਾ ਰਹੀ ਆ।
ਲਾਲੂ ਬਾਈ ਦੇ ਮਾਮਿਆਂ ਨੇ ਲਈ ਆ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਪਹਿਲਾਂ ਪੁਰਾਣੀ ਲੈਂਦੇ, ਪਰ ਫਿਰ ਨਵੀਂ ਲੈ ਲਈ।
ਆਹ ਬਾਈ ਦਾ ਪਹਿਲਾਂ ਦੇਖਿਆ ਹੈ ਵੀਰ।
ਇਹ ਚੀਮਾ ਬਾਈ, ਚੀਮਾ ਸਮਾਣਾ।
ਹਾਂ ਠੀਕ ਆ ਠੀਕ ਆ ਠੀਕ ਆ। ਉਹ ਐ ਨਾ ਵੀਰੇ, ਕਈ ਹੁਣ ਦੇਰ ਹੋ ਗਈ ਆਏ ਨੂੰ ਉਰੇ, ਦੋ ਤਿੰਨ ਮਹੀਨੇ ਬਾਅਦ ਆਇਆ ਅੱਜ।
ਇਹ ਸਮਾਣੇ ਤੋਂ ਬਾਈ ਚੀਮਾ ਆਪਣਾ ਯਾਰ।
ਚੱਲੀਏ ਵਿਜੇਂਦਰ ਆਪਾਂ?
ਹਾਂ, ਚਲੋ ਵੀਰੇ ਚੱਲੀਏ।
ਚਲੋ ਠੀਕ ਆ ਬਾਈ, ਚੱਲਦੇ ਆ। ਹੈਂ
ਮੁਬਾਰਕਾਂ ਵੀਰ ਨੂੰ।
ਇਹ ਹੋਰ ਬਾਈ ਕਿੱਦਾਂ?
ਇਹ ਬਾਈ ਬਣੀ ਇੱਧਰ ਮੂੰਹ ਕਰੋ ਇੱਧਰ। ਇਹ ਆਪਾਂ ਭੇਜ ਬਦਲਦੇ ਰਹਿੰਦੇ ਆ, ਕਦੇ ਪੱਗ ਚ ਕਦੇ ਰੋਡੇ।
ਅੱਛਾ, ਰਾਮਗੜੀਆ ਵੇਚ ਕੇ ਲਈ ਆ।
ਕਿਹੜੀਆਂ ਵੇਚ ਕੇ ਲਈ ਆਈਏ?
ਹਾਂ ਜੀ, ਸਤਾਰਾਂ ਮਾਡਲ ਵੇਚੀ ਆ ਜੀ।
ਅੱਛਾ,
ਪਹਿਲੇ ਸੈਕਿੰਡ ਹੈਂਡ ਲੈਂਦੇ ਸੀ, ਪਰ ਫਿਰ ਬਾਈਆਂ ਨੂੰ ਨਵੀਂ ਦੇਤੀ।
ਹੁਣ ਕਰਤਾਰ ਲੈ ਕੇ ਚੱਲਿਆ ਬਾਈ। ਠੀਕ ਆ ਠੀਕ ਆ ਨਾ, ਵਧੀਆ ਵਧੀਆ। ਬਸ ਗਹਿਣਾ ਹੀ ਆ, ਮੁੜ ਕੇ ਇੱਕ ਵਾਰ ਲੈ ਕੇ ਪੱਚੀ ਤੀਹ ਸਾਲ ਦੇਖਣ ਦੀ ਲੋੜ ਨਹੀਂ ਜਿੱਕਣਾ।
ਪਹਿਲਾਂ ਅਸੀਂ ਸਤਾਸੀ ਮਾ ਹਾਂ ਸਤਾਸੀ ਚ ਲਈ।
ਕਰਤਾਰ।
ਹਾਂ, ਚਾਰ ਸਤਾਵਾ ਕਰਾਣੀ,
ਅੱਛਾ ਜੀ, ਕਿੰਨੇ ਸਾਲ ਚਲਾਈ ਫਿਰ ਉਹ?
ਚਾਰ ਸਤਾਵਾ ਕਰਾਈ ਚਲਾਈ ਘੱਟੋ ਘੱਟ ਜੀ ਦਸ ਸਾਲ।
ਆਹ ਡੀਲਰ ਸਾਹਿਬ ਨੇ, ਇਹਨਾਂ ਨੇ ਦਵਾਈ ਆ।
ਅੱਛਾ, ਇਹਨਾਂ ਨੇ ਦਵਾਈ ਆ।
ਇਹ ਪੁਰਾਣੀਆਂ ਦਾ ਕੰਮ ਕਰਦੇ ਨੇ ਇਹ ਵੀ।
ਅੱਛਾ, ਇਹ ਵੀ ਆਪਣੇ ਸੇਲ ਪਰਚੇਲ ਦਾ ਕੰਮ ਕਰਦੇ ਆ।
ਕੰਮੇ ਛੱਡ ਗਿਆ ਤੂੰ, ਹੁਣ ਤਾਂ ਛੱਡ ਕੇ ਨਾਲ ਵੀ ਆਣੀ ਆ ਯਾਰ।
ਠੀਕ ਆ ਠੀਕ ਆ। ਬਾਕੀ ਸਾਰੀ ਅੱਜ ਬਾਈ ਸੇਲ ਪਰਚੇਲ ਵਾਲੇ ਇਕੱਠੇ ਹੋਏ ਹੋਏ ਆ। ਇਧਰ ਕਰਤਾਰ ਐਂਡ ਟਰੈਕਟਰ ਸ਼ੋਰੂਮ ਆ, ਤਿਆਰ ਹੁੰਦਾ, ਬਸ ਇਹ ਵੀ ਹੋ ਜਾਣਾ। ਚਲੋ ਚੱਲਦੇ ਆ ਫਿਰ ਆਪਣੀ ਮਸ਼ੀਨ ਕੋਲ ਨੂੰ। ਜਿੰਦਰ ਬਾਈ ਕਹਿੰਦਾ ਮਸ਼ੀਨ ਦੇਖਣੀ ਆ, ਮੈਂ ਕਿਹਾ ਚੱਲ ਚੱਲਦੇ ਆ ਫਿਰ। ਲਓ ਜੀ ਬਾਈ, ਪਹੁੰਚ ਗਏ ਫੇਰ ਕਮੈਨ ਕੋਲ, ਕਰਤਾਰ ਇੰਡਸਟਰੀ 'ਚ ਘੁੰਮ ਕੇ ਨਾ, ਜੋ ਕਿ ਸਵੇਰੇ ਬਾਈ ਟਾਇਰ ਕਰਤਾਰ 'ਚ ਹੀ ਆਉਣਗੇ।
ਠੀਕ ਹੈ ਜੀ।
ਦੇਖ ਕਿੱਡਾ ਜਿਗਰਾ ਕਰਤਾਰ ਵਾਲਿਆਂ ਦਾ। ਮੈਂ ਮੈਂ ਦੱਸਿਆ, ਮੈਂ ਕਿਹਾ ਵੀ ਟਾਇਰ ਲਾਉਣੇ ਆ ਮਸ਼ੀਨ ਨੂੰ।
ਉਹ ਕਹਿੰਦੇ ਹਾਂਜੀ, ਮੈਨੂੰ ਪਤਾ ਲੱਗ ਗਿਆ, ਤੁਸੀਂ ਦੱਸਿਆ ਕਹਿੰਦੇ ਹਾਂਜੀ। ਹਾਂਜੀ ਹਾਂਜੀ।
ਉਹ ਕਹਿੰਦਾ ਬੇਕੀ ਗੱਲ ਆ, ਬੜੇ ਵੀ ਲੈ ਜਾ ਕਹਿੰਦਾ ਭਾਵੇਂ।
ਉਹ ਮੈਨੂੰ ਖੁਦ ਕਹਿੰਦੇ ਹਾਂਜੀ।
ਹੈਂ
ਤੇ ਬਾਕੀ ਠੀਕ ਹੈ, ਤੁਸੀਂ ਉਹ ਗਿਆ ਕਰਤਾਰ ਦੇ ਜਾ ਕੇ ਆਪਾਂ ਸਮਾਨ ਲੈ ਉਹ ਟਾਇਰ ਲੈ ਕੇ ਆਉਣਾ ਹੀ ਗਿਆ।
ਹਾਂ, ਸਵੇਰੇ ਲਿਆ ਚੰਗਾ, ਚੱਕ ਲਿਆਉਣ ਟਾਇਰ, ਮੈਂ ਆ ਜਾਣਾ ਸਾਜਰੇ ਆ ਜਾਣਾ।
ਹਾਂਜੀ ਹਾਂਜੀ, ਲੈ ਆਓ।
ਹੁਣ ਮੈਂ ਚੱਲਿਆ ਘਰ ਨੂੰ, ਸਾਜਰੇ ਆ ਜਾਣਾ ਮੈਂ, ਠੀਕ ਹੈ।
ਹਾਂਜੀ,
ਟਾਇਰ ਆਪਾਂ ਉੱਥੇ ਹੀ ਚੱਕ ਕੇ ਲਿਆ ਕੇ ਪਾ ਲੈਣਾ, ਸਣੇ ਰਿੰਮੇ ਚੱਕ ਕੇ ਲਿਆਉਣੇ ਉੱਥੇ ਤੇ, ਠੀਕ ਨੀ?
ਠੀਕ ਹੈ ਜੀ। ਹਾਂਜੀ ਹਾਂਜੀ।
ਹੋਰ ਵਧੀਆ, ਨਾਲੇ ਰਿਮ ਨਵੇਂ ਹੋ ਜਾਣਗੇ। ਆ ਇੱਕਣੇ ਬਣੇ ਟਣੇ ਰੱਖ ਲੈਣੇ ਟਰਾਲੇ 'ਚ।
ਬਾਕੀ ਆਹ ਬਾਈ ਦੇਖ ਲਓ, ਸ਼ਿਵ ਕੋਲ ਆਉਂਦੇ ਆ, ਬਹੁਤ ਵਧੀਆ ਕੰਮ, ਸਰਵਿਸ ਬਹੁਤ ਵਧੀਆ ਦਿੰਦਾ ਜੀ।
ਨਹੀਂ ਨਹੀਂ, ਬੰਦਾ ਵਧੀਆ ਹੈ, ਹੀਰਾ ਬੰਦਾ ਇਹਦਾ ਯਾਰ।
ਬਹੁਤ ਸੋਹਣੀ ਸਰਵਿਸ ਹੈ ਜੀ। ਹਾਂਜੀ, ਬੰਦੇ ਸਰਵਿਸ ਸੋਹਣੀ ਹੁੰਦੀ ਹੈ।
ਸੇਵਕ ਬਾਈ, ਹੋ ਗਈਆਂ ਮੋਰਨੀਆਂ ਫਿੱਟ?
ਨਵੇਂ ਮਾਡਲ ਲੈਣੇ ਕਰਕੇ ਹਟੇ ਆ ਫਿਰ।
ਹੋਰ ਹੋਰ
ਹੈਂ, ਨੜਿਨਵੇਂ ਨੂੰ ਚੌਵੀ ਬਣਾਤਾ ਜਣੀ।
ਹਾਂ ਹਾਂ ਕਰ ਦਾਂਗੇ ਤਿਆਰ ਪੂਰੀ।
ਹਾਂ, ਹੁਣ ਛਤਰੀ ਫਿੱਟ ਕਰਕੇ ਜਾਏਂਗਾ ਅੱਜ?
ਛਤਰੀ ਫਿੱਟ ਹੋ ਗਈ ਵੀਰੇ, ਪੇਂਟ ਹੋ ਗਈ।
ਸਵੇਰੇ ਹੋਊਗੀ।
ਹਾਂ, ਨਾ ਨਾ ਹੁਣ ਹੋ ਗਈ ਹੁਣ।
ਮਾ ਲਓ ਬਾਈ ਸੇਵਕ, ਮੈਂ ਤਾਂ ਹਜੇ ਕਹਿਣ ਤਾਂ ਵੀ ਪੁਰਾਣੇ ਮਾਡਲ ਦੀਆਂ ਜਿਹੜੀਆਂ ਨਾ ਉਹੀ ਸੈੱਟ ਰਹਿਣ ਦੀਆਂ ਵੀ ਰਹਿਣ ਦੀ, ਪਰ ਪਤੰਦਰ ਕਿੱਥੇ ਹਟਿਆ, ਕਹਿੰਦਾ ਬਾਈ ਨਵੇਂ ਮਾਡਲ ਵਾਲੇ ਕਰਨੇ ਜਾਂ ਮਸ਼ੀਨ ਉਰੇ ਆ ਗਈ ਹੈ ਨਾ। ਬਾਕੀ ਟਾਈ ਟੂਈ ਰਾਡ ਵੱਢ ਕੇ ਤੇ ਸੈੱਟ ਸੁੱਟ ਕਰਨਗੇ। ਇਹ ਕਿ ਛੋਟੀ ਹੋਈ ਆ ਫਿਰ? ਅੱਛਾ, ਇਹਦੇ ਵਿੱਚ ਸਰੀਆ ਰੱਖਣੀ ਉਸਤਾਦ।
ਥੋੜੀ ਕੀਤੀ ਹੈ। ਹਾਂਜੀ, ਲੱਛਾ ਵਿੱਚ ਪਾਇਆ ਹੈਗਾ ਹੈਗਾ
ਹਾਂ, ਇਹਦੇ ਵਿੱਚ ਮੋਟਾ ਸਰੀਆ ਪਾ ਕੇ ਨਾ ਪੰਜ ਸੌ ਦਾ, ਫੇਰ ਇਹਨੂੰ ਵੈਲਡਿੰਗ ਕਰੀ ਚੰਗਾ।
ਇੰਚੀ ਦਾ ਪਾਇਆ ਹੈਗਾ। ਇਹ ਇੰਚੀ ਦਾ ਪਾਇਆ ਹੋਇਆ।
ਹਾਂ, ਮੈਂ ਵੀ ਮਤਲਬ ਆਪਾਂ ਨੂੰ ਕਿਸੇ ਜੇ ਕੱਲ੍ਹ ਨੂੰ ਟੁੱਟਦੇ ਉੱਪਰ ਹੋ ਜਾਣੀ, ਨਾਲੇ ਹੁਣ ਇਹ ਉੱਚੀ ਹੋ ਜਾਣੀ ਹੁਣ ਇਹ, ਹਨਾ।
ਹਾਂਜੀ, ਬਾਕੀ ਤਾਂ ਬਾਈ ਤੁਹਾਡੀ ਵਧੀਆ ਹੈਗੇ, ਪਰ ਲੇਕਿਨ ਮੈਂ ਅੱਜ ਦੇਖੇ ਆ ਕਿ ਮਤਲਬ ਇਦਾਂ ਦੇ ਸਵੈਟ ਗੱਡੀ 'ਚ ਪੰਜ ਪੰਜ ਛੇ ਬੰਦੇ ਇਦਾਂ ਦੇ ਮਤਲਬ ਧੜਕਦਾਰ ਬੰਦੇ ਆਏ, ਨਜ਼ਾਰੇ ਨਜ਼ਾਰੇ ਬੰਨ ਤੇ ਆਉਂਦੇ ਦੀ ਰੋਸਟਕ ਦੀ ਬੋਤਲ ਲਿਆਂਦੀ, ਠੰਡ ਦੀ ਬੋਤਲਾਂ।
ਨਹੀਂ ਨਹੀਂ, ਉਹ ਨਹੀਂ ਨਹੀਂ, ਆਪਣੇ ਆ ਬਾਈ ਮਿੱਤਰ ਪਿਆਰੇ ਸਭ, ਸਭ ਨਾਲ ਪਿਆਰ ਆਪਣਾ ਜੋਗੇ, ਆਪਾਂ ਨੇ ਵਿਗਾੜੀ ਨਹੀਂ ਕਦੇ, ਹਨਾ।
ਮਿੱਤਰ ਪਿਆਰੇ। ਹਾਂਜੀ ਬਿਲਕੁਲ ਜੀ। ਹਾਂਜੀ,
ਆਪਣਾ ਪਿਆਰ ਸਭ ਗੱਲ ਆ। ਹੁਣ ਛਤਰੀ ਛਤਰੀ ਚੰਗਾ ਲਵਾ ਲਿਓ ਕੋਲ ਹੋ ਕੇ।
ਉਹ ਖੁਦ ਕਹਿੰਦੇ ਆ ਭਾਈ, ਮੈਂ ਕਹਿੰਦਾ ਤੁਹਾਡਾ ਦਬਦਬਾ ਬਹੁਤ ਜ਼ਿਆਦਾ ਹੈਗਾ ਬਾਬੇ ਕਿਰਪਾ ਨਾਲ।
ਨਹੀਂ ਨਹੀਂ, ਉਹ ਨਹੀਂ ਨਹੀਂ, ਆਹ ਗੱਲ ਆ, ਦਬ ਦਬਾ ਕਾਹਦਾ ਮਿੱਤਰਾ, ਇਹਦਾ ਪਿਆਰ ਆ ਇੱਕ।
ਨਹੀਂ, ਫਿਰ ਵੀ ਭਾਵੇਂ ਪਿਆਰ ਹੀ ਪਿਆਰ ਦਾ ਦਬਦਬਾ ਜੀ। ਹਾਂਜੀ
ਹਾਂ, ਹੁਣ ਚੰਗਾ ਲਵਾ ਕੇ ਸੇਵਕ ਬਾਈ ਛਤਰੀ ਲਾ ਕੇ ਸਵੇਰੇ ਆਪਾਂ ਮੰਨ ਲਾ ਬਾਰਾਂ ਇੱਕ ਵਜੇ ਮਸ਼ੀਨ ਉਹਦੇ ਤੇ ਕੱਢਣੀ ਆ, ਠੀਕ ਆ।
ਹਾਂਜੀ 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 ਠੀਕ।
ਬਾਕੀ ਮੁੰਡੇ ਤੇਰੀ ਸਿਫਤ ਬਹੁਤ ਕਰਦੇ ਆ, ਰੋਟੀ ਪਾਣੀ ਜੋਗੇ ਠੀਕ ਰਹੀ ਜਾਂਦਾ।
ਹਾਂਜੀ, ਵਧੀਆ ਕੰਮ ਆ। ਹਾਂਜੀ
ਇਹ ਦਿਲਾਂ ਧੱਕੇ ਨਾਲ ਲਿਆਉਣ ਨਹੀਂ ਦਿੱਤੀ ਰਾਤ, ਕਹਿੰਦਾ ਵੀ ਰੋਟੀ ਨਹੀਂ ਬਾਈ ਲਿਆਉਣੀ, ਰੋਟੀ ਮੈਂ ਆਪੇ ਦਊਂਗਾ।
ਹਾਂਜੀ ਹਾਂਜੀ ਬਿਲਕੁਲ।
ਨਹਾ ਲਏ ਅੱਜ ਹੈਂ।
ਹਾਂਜੀ ਬਿਲਕੁਲ ਜੀ। ਹਾਂਜੀ ਹਾਂ, ਫਰੈਸ਼।
ਚਲੋ ਠੀਕ ਆ ਫਿਰ, ਠੀਕ ਹੈ, ਜਾਨਾ ਮੈਂ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਹਾਂਜੀ,
ਬਾਕੀ ਹੋਰ ਮਾੜਾ ਮੋਟਾ ਕੰਮ ਜਿਹੜਾ ਹੋਇਆ ਦੱਸ ਦਿਓ ਇਹਨੂੰ, ਠੀਕ ਆ।
ਠੀਕ ਹੈ ਜੀ, ਠੀਕ ਹੈ। ਬਾਕੀ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਬਿਨਾਂ ਹੀ ਕੰਮ ਕਰੀ ਜਾਂਦੇ ਜੀ ਮਾੜਾ ਮੋਟਾ ਜੀ, ਵਧੀਆ।
ਨਹੀਂ ਨਹੀਂ, ਉਹ ਤਾਂ ਫਿਰ ਤੈਨੂੰ ਪਤਾ ਹੀ ਆ, ਬਾਬੇ ਦੀ ਕਿਰਪਾ ਯਾਰ, ਹਨਾ।
ਹਾਂਜੀ ਹਾਂਜੀ ਬਿਲਕੁਲ ਜੀ।
ਆਪਾਂ ਯਾਰੀਆਂ ਹੀ ਪਗਾਈਆਂ।
ਬਾਕੀ ਤੁਹਾਡਾ ਵਿਸ਼ਵਾਸ ਹੈ ਜੀ ਇਹਨਾਂ ਦੇ ਤੇ ਤੁਸੀਂ ਇਹਨਾਂ ਵਾਸਤੇ ਕੰਮ ਕਰਦੇ, ਤੁਹਾਡੇ ਵਾਸਤੇ ਕੰਮ ਕਰਦੇ, ਬਹੁਤ ਸੋਹਣਾ ਲੱਗਦਾ।
ਹਾਂ, ਨਹੀਂ ਨਹੀਂ, ਇਹ ਤਾਂ ਹੈ ਗੱਲ।
ਹਾਂਜੀ ਹਾਂਜੀ, ਬਹੁਤ ਵਧੀਆ।
ਹੁਣ ਕਰਾ ਰਹੀ ਚੰਗਾ।
ਹਾਂ ਠੀਕ ਹੈ ਭਾਈ, ਬਹੁਤ ਧੰਨਵਾਦ ਜੀ।
ਹਾਂ ਠੀਕ ਆ ਬਾਈ, ਚਲੋ ਠੀਕ ਆ, ਚੱਲਦੇ ਆ ਹੁਣ ਘਰ ਨੂੰ। ਤੋਤੇ ਤੂੰ ਕਿੱਧਰ ਫਿਰੀ ਜਾਂਦਾ ਹੈਂ?
ਇੱਥੇ ਅੰਦਰ ਹੀ ਹੈ।
ਅੰਦਰ ਦੇ ਉਹ ਹੁਣ ਸਕੰਜਾ ਸਕੰਜਾ ਇੱਕ ਵਾਰ ਫੀਟਰ ਮੂਹਰੇ ਸਵੇਰੇ ਟੰਗ ਕੇ ਦੇਖ ਲੈਣਾ ਚੰਗਾ।
ਠੀਕ ਹੈ ਜੀ।
ਕੋਈ ਚੀਜ਼ ਦੀ ਖਾਣੀ ਪੀਣੀ ਹੋਈ ਉੱਥੇ ਸ਼ਹਿਰ ਜਾ ਕੇ ਖਾਇਓ ਚੰਗਾ।
ਨਾ ਨਾ, ਕੋਈ ਚੱਕਰ ਨਹੀਂ ਭਾਈ, ਆਪਾਂ ਨਹੀਂ ਜਾਂਦੇ ਤੇ।
ਹਾਂ, ਮੇਰਾ ਵੀ ਤੰਗ ਨਾ ਰਿਓ, ਮੈਂ ਇਕੱਲਾ ਬੰਦਾ, ਤੁਹਾਡੇ ਸਾਹਮਣੇ ਸਵੇਰ ਦੇ ਲੈ ਕਿੰਨਾ ਰੂਟ ਕੱਢੇਗਾ, ਤਿੰਨ ਸੌ ਕਿਲੋਮੀਟਰ ਘੁੰਮ ਕੇ ਆਇਆ।
ਹਾਂਜੀ, ਨਹੀਂ ਨਹੀਂ ਭਾਈ ਨਹੀਂ, ਪਹਿਲੀ ਗੱਲ ਤੇ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ, ਇੱਥੇ ਬਾਬੇ ਕਿਰਪਾ ਨਾਲ ਸਾਰਾ ਸਮਾਨ ਇੱਥੇ ਪਹੁੰਚਦਾ ਪਿਆ ਤੇ ਉੱਦਾਂ ਹੋਰ ਖਾਣ ਪੀਣ ਵਾਲੇ ਪੈਸੇ ਨਹੀਂ ਹੈ ਜੀ, ਤੇ ਰੋਟੀ ਰੋਟੀ ਦੇ ਭੁੱਖੇ ਆ।
ਹਾਂ ਨਹੀਂ, ਹਾਂ ਬਸ ਠੀਕ ਆ।
ਬਾਕੀ ਉਹ ਤੁਸੀਂ ਤੁਹਾਡੀ ਪ੍ਰੋਪਰ ਆਈ ਜਾਂਦੀ ਹੈ, ਇਹਨੇ ਬਹੁਤ ਹੀ ਧੰਨਵਾਦ।
ਸਵੇਰੇ ਆਪਾਂ ਸਕੰਜਾ ਪਾ ਕੇ ਇੱਕ ਵਾਰ ਦੇਖ ਕੇ ਨਾ ਇਹਦੇ ਮੂਹਰੇ ਇਹਨੇ ਪੱਤੀਆਂ ਬਣਾਉਣੀਆਂ, ਮੱਕੀ ਵਾਲੇ ਕਟਰ 'ਚ ਥਰੈਸ਼ਰ ਟੰਗ ਲੈਣਾ।
ਠੀਕ ਹੈ ਜੀ। ਮੱਕੀ ਵਾਲੇ ਟੰਗੇ।
ਹਾਂ ਵੀ ਇਹ ਇਹ ਖੜਾ ਰਹਿਣਾ, ਆਪਾਂ ਝੋਨੇ ਥਰੈਸ਼ਰ ਦੀ ਵੀ ਲੋੜ ਨਹੀਂ, ਨਾਲੇ ਉੱਪਰ ਹੀ ਟੰਗਿਆ ਰਹੂਗਾ।
ਹਾਂਜੀ, ਠੀਕ ਹੈ, ਠੀਕ ਹੈ।
ਠੀਕ ਆ।
ਹਾਂਜੀ,
ਬਾਕੀ ਤੁਹਾਡਾ ਸਵੇਰੇ ਕਰਤਾਰ ਡਾਕਟਰ ਕੰਪਨੀ ਤੁਹਾਡਾ ਵੀ ਟੂਰ ਮਰਾ ਕੇ ਲਿਆਉਂਗਾ। ਇੱਥੇ ਜਿਹਦੀ ਮਰਜ਼ੀ ਕੰਪਨੀ 'ਚ ਵੜ ਜਾਓ, ਨਿੰਦਰ ਦਾ ਨਾਮ ਲੈ ਕੇ।
ਠੀਕ ਠੀਕ
ਮੈਂ ਤੁਹਾਨੂੰ ਇਹ ਕਹਿਣਾ ਵੀ ਨਿੰਦਰ ਦੇ ਬੰਦੇ ਆ, ਜਿੱਥੇ ਮਰਜ਼ੀ ਚੱਲ ਜਿਓ, ਤੁਹਾਨੂੰ ਰੋਟੀ ਪਾਣੀ ਚਾਹ ਸਾਰਾ ਕੁਝ ਤੁਹਾਨੂੰ ਮੰਨ ਲਾ ਵੀ ਸੇਵਾ ਤੁਹਾਡੀ ਫੁੱਲ ਹੋਊਗੀ, ਹਨਾ। ਬਾਬੇ ਦੀ ਕਿਰਪਾ ਆਪਾਂ ਬਣਾਈਓ ਆ, ਠੀਕ ਨੀ?
ਅੱਜ ਅੱਜ ਭਾਈ ਬਲੈਰੋ ਤੇ ਅੱਜ ਤੁਸੀਂ ਸਵੈਟ ਸਵੈਟ ਗੱਡੀ ਕਿੱਧਰ ਗਈ ਅੱਜ?
ਹੈਂ, ਉੱਥੇ ਹੀ ਖੜੀ ਆ, ਉਹ ਲੈ ਕੇ ਆ ਫੇਰ ਇਹਦੇ ਵਿੱਚ ਇਹਦੇ ਵਿੱਚ ਆਉਣਾ ਸਵਿਫਟ ਇਹਦਾ ਥਰੈਸ਼ਰ ਰੱਖਣ ਤੇ ਰਹੇ।
ਠੀਕ, ਹਾਂਜੀ ਹਾਂਜੀ।
ਹਾਂ, ਗਿੱਲ ਬਾਈ ਦੀ ਆਪਣੇ ਆ, ਤੈਨੂੰ ਦੱਸਿਆ ਨੀ ਵੀ ਆਪਾਂ ਨਾਲ ਬਣਾਈ ਹੋ ਆ ਜੋਗੇ।
ਠੀਕ ਹੈ ਜੀ।
ਹਾਂ ਚਲੋ ਠੀਕ ਆ ਫਿਰ, ਠੀਕ ਆ, ਕਰੋ ਰਾਸਟ ਟਾਈਮ ਗੱਲ ਤੋਤੇ ਤੋਤਾ ਤਾਂ ਪੂਰਾ ਖੁਸ਼ ਆ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਬਾਕੀ ਮੁੰਡਿਆਂ ਨੇ ਨਵੇਂ ਮਾਡਲ ਦੀਆਂ ਮੋਰਨੀਆਂ ਜਿਹੜੀਆਂ ਨਾ ਮਸ਼ੀਨ ਦੀਆਂ ਕਰਤੀਆਂ। ਬਾਕੀ ਬਲਜੀਤ ਮਸ਼ੀਨ ਵਾਲੇ ਨੂੰ ਮੇਰੇ ਵੀਰ ਨੂੰ ਗੁੱਸਾ ਲੱਗਿਆ ਹੋਵੇ ਰਾਤ ਨਾ, ਮੈਂ ਤੇ ਵੀਡੀਓ 'ਚ ਕਿਹਾ ਹੋਵੇ ਤਾਂ ਬਲਜੀਤ ਮਸ਼ੀਨ ਭਾਵੇਂ ਬਾਹਰ ਕੱਢਣੀ ਪੈ ਜਾਵੇ ਹਨਾ, ਵੀ ਆਪਣੀ ਸ਼ੈੱਡ ਦੇ ਵਿੱਚ ਲੱਗੂਗੀ, ਉਹਦੇ ਵਾਸਤੇ ਵੀਰੇ ਸੌਰੀ ਹਨਾ। ਉਹ ਜਿਹਦੇ ਬੰਦੇ ਦੀ ਮਸ਼ੀਨ ਤੇ ਉਹਨੇ ਵੀਡੀਓ ਦੇਖਦਾ ਨਾ, ਵੀਰ ਨੇ ਕਮੈਂਟ ਕਰਿਆ ਤਾਂ ਕਹਿੰਦਾ ਵੀਰੇ ਯਾਰ ਸਾਡੀ ਮਸ਼ੀਨ ਆ ਉਹ ਬਹੁਤ, ਕੋਈ ਗੱਲ ਨਹੀਂ ਵੀਰੇ ਸੌਰੀ ਉਹਦੇ ਵਾਸਤੇ ਜੇ ਕੋਈ ਗਲਤ ਵਲਤ ਬੋਲਿਆ ਗਿਆ ਹੋਵੇ ਨਾ ਤੇਰੀ ਮਸ਼ੀਨ ਨੂੰ। ਵੈਸੇ ਬੋਲੇ ਤਾਂ ਨਹੀਂ, ਇਹੀ ਗੱਲ ਕਹੀ ਤੀ ਵੀ ਮਸ਼ੀਨ ਵੀਰੇ ਬਾਹਰ ਕੱਢ ਕੇ ਅੰਦਰ ਲਾਉਣੀ ਆ ਨਾ, ਇਹਦੇ ਵਿੱਚ ਸਮਾਨ ਸਮੂਨ ਪਿਆ, ਉਹਦੇ ਕਰਕੇ ਕਿਹਾ ਤਾਂ, ਹੋਰ ਤਾਂ ਗੱਲਬਾਤ ਕੀ ਆ ਨਾ। ਠੀਕ ਆ ਤੋਤੇ, ਚਲੋ ਠੀਕ ਆ ਜੀ, ਮਿਲਦੇ ਆ ਹੁਣ ਕੱਲ੍ਹ ਵਾਲੀ ਵੀਡੀਓ 'ਚ। Thank you.